ਇਹ ਦਾੜੀ ਬੜੀ ਕਮਾਲ ਦੀ ਦਾੜੀ ਹੈ ਤੇ ਇਹ ਸੱਕ ਜਿਹੜਾ ਦੇਖੋ, ਇਹ ਲੱਕੜ ਹੈਗੀ ਹੈ, ਲੱਕੜ, ਇਹ ਸੱਕ ਇੰਨੀ ਮਜ਼ਬੂਤ ਚੀਜ਼ ਹੈ ਕਿ ਤੁਸੀਂ ਕਹੋਗੇ ਕਿ 99.9% ਤੱਕ ਰਿਜ਼ਲਟ ਆਉਂਦਾ।
ਤੇ ਇਹਦਾ ਜਿਹੜਾ ਕੰਮ ਹੈ ਉਹ ਸੀਮਨ ਨੂੰ ਗਾੜਾ ਕਰਨਾ, ਪਲੱਸ ਜਿਹੜੇ ਸਪਰਮ ਤੁਹਾਡੇ ਟੇਲ, ਇਹ ਦੇਖੋ ਟੇਲ ਹੀ ਇੱਕ ਤਰ੍ਹਾਂ ਦੀ ਪੂਰੀ ਲੰਬਾਈ ਵਾਲੀ ਨਾ, ਉਹਨਾਂ ਦੀ ਜਿਹੜੀ ਟੇਲ ਖਰਾਬ ਹੋ ਜਾਂਦੀ ਜਿਹੜੀ, ਉਹ ਪੂਰਾ ਤੈਰ ਨਹੀਂ ਸਕਦੇ ਸਪਰਮ ਜਿਹੜੇ ਨੇ, ਇਹ ਉਹਨਾਂ ਨੂੰ ਵੀ ਪਾਵਰਫੁਲ ਕਰਦਾ ਹੈ।
ਸਾਡਾ ਵਿਆਹ ਹੋ ਗਿਆ, 2 ਸਾਲ ਹੋ ਗਏ, 3 ਸਾਲ ਹੋ ਗਏ, 5 ਸਾਲ ਹੋ ਗਏ, 10 ਸਾਲ ਹੋ ਗਏ, ਸਰ ਵੀ ਸਾਡੇ ਬੱਚਾ ਨਹੀਂ ਹੋ ਰਿਹਾ।
ਸਾਡੇ ਬੇਬੀ ਹੋਇਆ ਕਿ ਨਹੀਂ ਹੋਇਆ, ਕਨਸੀਵ ਹੋਇਆ ਕਿ ਨਹੀਂ ਹੋਇਆ, ਸਾਨੂੰ 3 ਮਹੀਨੇ ਪਹਿਲੇ, ਮਤਲਬ ਜਦੋਂ ਮੈਰਿਜ ਹੋਈ, ਸਾਨੂੰ ਉਦੋਂ ਹੀ ਦੇਖਣਾ ਚਾਹੀਦਾ ਕਿ ਸਾਡਾ ਲਾਈਫ ਸਟਾਈਲ, ਸਾਡਾ ਡਾਈਟ ਸਟਾਈਲ ਅਸੀਂ ਕਿਸ ਤਰ੍ਹਾਂ ਇੰਪਰੂਵ ਕਰਨਾ ਤੇ ਅਸੀਂ ਕੀ ਖਾਣਾ ਪੀਣਾ। ਜਿੰਨੀ ਜਲਦੀ ਅਸੀਂ ਫ੍ਰੀ ਹੋਵਾਂਗੇ ਬੇਬੀ ਲੈ ਕੇ, ਅਸੀਂ ਉਨੀ ਜਲਦੀ ਉਸ ਤੋਂ ਬਾਅਦ ਸਾਨੂੰ ਫੋਰ ਹੋਲ ਲਾਈਫ ਇੰਜੋਏ ਕਰਨਾ। ਇੱਕ ਵਾਰੀ ਬੇਬੀ ਹੋ ਗਿਆ ਤਾਂ ਕਿਸੇ ਦੇ ਸਮਾਜ ਦੇ ਤਾਨੇ ਨਹੀਂ ਹੋਣਗੇ, ਸਮਾਜ ਦੇ ਸਵਾਲ ਨਹੀਂ ਹੋਣਗੇ।
ਗਰਭ ਸੰਸਕਾਰ ਦਾ ਮਤਲਬ ਦੇਖੋ ਇਹੀ ਹੁੰਦਾ ਹੈ ਜੀ ਵੀ ਤੁਸੀਂ ਬੱਚੇ ਨੂੰ healthy ਕਿਵੇਂ ਰੱਖਣਾ, ਉਹ ਗਰਭ ਦੇ ਵਿੱਚ ਜੋ ਹੈਗਾ ਉਹ ਕਿਹੜੇ ਮਹੀਨੇ ਕਿਹੜਾ ਖਾਣਾ ਹੋਣਾ ਚਾਹੀਦਾ, ਉਹ ਬਿਲਕੁਲ ਐਕੂਰੇਟ ayurveda ਨੇ ਦੱਸਿਆ ਕਿ ਬੱਚਾ ਲੈਣਾ ਉਸ ਤੋਂ 3 ਮਹੀਨੇ ਪਹਿਲੇ ਅਗਰ ਸਾਡੇ ਕੋਲੋਂ ਕਾਇਦੇ ਦੇ ਨਾਲ ਗਾਈਡੈਂਸ ਲੈ ਕੇ ਕੁਝ ਅਸੀਂ ਮੈਡੀਸਨ ਦਾ ਸਹਾਰਾ ਲਾਂਗੇ,
ਨਾਮ ਹੀ ਸਰ ਸੌਭਾਗਿਆ ਰੱਖਿਆ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਕੋਲ ਲਓ, ਅਸੀਂ ਤਾਂ ਇਹ ਕਹਿੰਦੇ ਕਿ ਸੌਭਾਗਿਆ ਆਪਦਾ ਘਰੋਂ ਹੀ ਲੱਭੋ।
ਕੁਝ ਉਹਨਾਂ ਨੂੰ ਘਰ ਦੀਆਂ ਚੀਜ਼ਾਂ ਦੱਸਾਂਗੇ, ਅਗਰ ਉਸ ਤਰੀਕੇ ਨਾਲ ਅਗਰ ਤੁਸੀਂ ਬਾਅਦ ਚ ਬੱਚਾ ਜਿਹੜਾ ਉਹ ਕਨਸੀਵ ਕਰਾਉਂਦੇ ਹੋ ਤੇ ਸਾਰੀ ਉਮਰ ਮੈਂ ਦਾਅਵਾ ਕਰਦਾ ਕਿ ਉਸ ਬੱਚੇ ਦੀ ਸਿਰ ਤੱਕ ਦਰਦ ਨਹੀਂ ਹੋਏਗੀ।
ਪਲਾਨਿੰਗ ਦੇ ਵਿੱਚ ਕਿਹੜੀ ਚੀਜ਼ ਨੂੰ ਸਭ ਤੋਂ ਵੱਧ ਅਹਿਮੀਅਤ ਦੇਵੋਗੇ ਤੁਸੀਂ? ਜਦੋਂ ਇੱਕ ਬੰਦਾ ਪਲਾਨ ਕਰਦਾ ਹੈ, ਮੀਆਂ ਬੀਵੀ ਜਦੋਂ ਪਲਾਨ ਕਰਦੇ ਨੇ ਬੱਚੇ ਦਾ, ਸਭ ਤੋਂ ਵੱਡੀ ਗੱਲ ਕਿਹੜੀ ਅੱਜ ਤੁਸੀਂ ਸਾਂਝੀ ਕਰਨੀ ਚਾਹੋਗੇ ਪਲਾਨਿੰਗ ਦੇ ਵਿੱਚ ਜਿਹੜੀ ਟੌਪ ਪ੍ਰਾਇੋਰਟੀ ਤੇ ਹੋਣੀ ਚਾਹੀਦੀ ਹੈ?
ਫਸਟ ਮੰਥ ਤੋਂ ਲੈ ਕੇ 9th month ਤੱਕ ਬੱਚੇ ਦਾ ਖਿਆਲ ਕਿਵੇਂ ਰੱਖਣਾ ਹੈ। ਅੱਜ ਕੱਲ੍ਹ ਤਾਂ ਮਲਟੀਵਿਟਾਮਿਨ ਦੇ ਰਹੇ ਆ, ਕੁਛ ਦੇ ਰਹੇ ਆ, ਉਹ ਬੱਚਾ ਵੀ ਉਵੇਂ ਦੇ ਰੈਡੀਮੇਡ ਜਿਹੀ ਤਿਆਰ ਹੋ ਕੇ ਆ ਰਿਹਾ।
ਕੱਚੇ ਘੜੇ ਦੇ ਵਿੱਚ ਪਾਣੀ ਪਾਵਾਂਗੇ, ਅਗਰ ਘੜਾ ਪਕਾਇਆ ਨਹੀਂ ਹੈ, ਅਸੀਂ ਕੱਚੇ ਘੜੇ 'ਚ ਪਾਣੀ ਪਾਵਾਂਗੇ ਤਾਂ ਫੁੱਟਣਾ ਹੀ ਹੈ ਸਰ। ਤੇ ਸਿਮੀਲਰਲੀ ਇਸੇ ਤਰ੍ਹਾਂ ਹੀ ਅਗਰ ਅਸੀਂ ਯੂਟਰਸ ਨੂੰ ਅਸੀਂ ਪਾਵਰ ਨਹੀਂ ਦਿੰਦੇਗੇ, ਮੀਨ ਸਾਡੀ ਡਾਈਟ ਔਰ ਲਾਈਫ ਸਟਾਈਲ ਅੱਛਾ ਨਹੀਂ ਹੈ, ਤਾਂ ਉਹ ਇਸੇ ਕਰਕੇ ਐਗ ਸਾਡੇ ਰਪਚਰ ਨਹੀਂ ਹੋ ਰਿਹਾ। ਤੇ ਜੇ ਉਹ ਰਪਚਰ ਹੋ ਜਾਂਦਾ ਹੈ ਸਰ, ਤੇ ਉਸ ਤੋਂ ਬਾਅਦ ਮਿਸਕੈਰੇਜ ਦੇ ਚਾਂਸਸ ਬਹੁਤ ਜ਼ਿਆਦਾ ਬਣਦੇ ਆ। ਤੇ ਇਹ ਅਗਰ ਅਸੀਂ ਲੈ ਰਹੇ ਹਾਂ ਤਾਂ ਸਾਡੀ ਐਗ ਕੁਆਲਿਟੀ ਜਿਹੜੀ ਹੈ, ਫੀਮੇਲ ਦੀ ਐਗ ਕੁਆਲਿਟੀ ਔਰ ਮੇਲ ਦਾ ਜਿਹੜਾ ਸਪਰਮ ਕਾਊਂਟ ਹੈ ਉਹ ਪ੍ਰੋਪਰ ਹੋਏਗਾ। ਅਸੀਂ ਲਾਸਟ ਟਾਈਮ 5 ਖਾਣੇ ਦੇ ਟਿਪਸ ਦੱਸੇ ਸੀਗੇ, 5 ਟਿਪਸ ਸੀਗੇ, ਤੇ ਉਹ 5 ਟਿਪਸ ਜਿਨ੍ਹਾਂ ਜਿਨ੍ਹਾਂ ਨੇ ਫੋਲੋ ਕੀਤਾ ਹੈ, ਸਾਨੂੰ ਕਮੈਂਟਸ ਆਏ ਕਿ ਮੈਮ ਅਸੀਂ ਉਹ ਫੋਲੋ ਕੀਤਾ ਹੈ, ਸਾਡੀ PCOD ਵੀ ਕਵਰ ਹੋ ਗਈ, ਸਿਸਟ ਵੀ ਨਿਕਲ ਗਈ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਅਸੀਂ ਇਹ ਟ੍ਰੀਟਮੈਂਟ ਕਰ ਰਹੇ ਸੀ ਮਹੀਨੇ ਲਈ ਤੇ ਸਾਨੂੰ ਕਨਸੀਵ ਵੀ ਹੋ ਗਿਆ ਹੋਇਆ, ਪੋਜ਼ਿਟਿਵ ਵੀ ਆ ਗਿਆ ਹੋਇਆ।
ਹਰਮੀਤ ਜੀ ਕਹਿ ਰਹੇ ਨੇ ਕਿ ਜਿਹੜੇ 5 ਤਰ੍ਹਾਂ ਦੇ ਬੀਜ ਨੇ ਜੋ ਸ਼ਾਮ ਵੇਲੇ ਪਕੌੜੇ ਦੀ ਥਾਂ ਤੇ ਇਹਨਾਂ ਨੂੰ ਖਾਣਾ ਸ਼ੁਰੂ ਕਰ ਦੇਗਾ ਤੇ ਉਹਨਾਂ ਦੀ ਗੱਲ ਬਣ ਸਕਦੀ ਹੈ।
ਐਕਸਰਸਾਈਜ਼ ਇੱਦਾਂ ਕਰਨੀ ਚਾਹੀਦੀ ਹੈ ਕਿ ਫੀਮੇਲ ਦੇ ਪੈਲਵਿਸ ਪਾਰਟ ਦੀ ਪੂਰੀ ਐਕਸਰਸਾਈਜ਼ ਹੋਏ। ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਬਹੁਤ ਤਰ੍ਹਾਂ ਦੇ ਆਸਨ ਹੋ ਗਏ ਆ, ਜਿਸ ਤਰ੍ਹਾਂ ਬਟਰਫਲਾਈ ਆਸਨ ਹੈ ਜਾਂ ਹੋਰ ਕਪਾਲ ਭਾਰਤੀ ਹੈ, ਇਹ ਸਾਰੇ ਆਸਨ ਸਾਨੂੰ ਕਰਨੇ ਚਾਹੀਦੇ ਤਾਂ ਕਿ ਸਾਡੇ ਲੋਅਰ ਐਬਡੋਮਨ ਪਾਰਟ ਦੀ ਫੁੱਲੀ ਐਕਸਰਸਾਈਜ਼ ਹੁੰਦੀ ਰਹੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਸਾਡਾ ਸਰੀਰ ਪਰਮਾਤਮਾ ਨੇ, ਉਸ ਕੁਦਰਤ ਨੇ ਇਸ ਤਰੀਕੇ ਦਾ ਬਣਾਇਆ ਹੈ ਕਿ ਅਗਰ ਇਹਦੇ ਵਿੱਚ ਕੁਝ ਵੀ ਗਲਤ ਹੋਣ ਵਾਲਾ ਹੁੰਦਾ ਤਾਂ ਇਹਦੇ ਸਿੰਪਟਮ ਉਸੇ ਤਰੀਕੇ ਨਾਲ ਆ ਜਾਂਦੇ ਨੇ ਜਿਸ ਤਰੀਕੇ ਨਾਲ ਭੁਚਾਲ ਆਉਣ ਤੋਂ ਪਹਿਲਾਂ ਸਾਡੇ ਪਸ਼ੂਆਂ ਨੂੰ, ਸਾਡੇ ਪੰਛੀਆਂ ਨੂੰ ਪਤਾ ਲੱਗ ਜਾਂਦਾ, ਛੋਟੀਆਂ-ਛੋਟੀਆਂ ਕੀੜੀਆਂ ਨੂੰ ਪਤਾ ਲੱਗ ਜਾਂਦਾ ਤੇ ਉਹ ਆਪਣੇ ਆਲ੍ਹਣੇ ਛੱਡ ਦਿੰਦੇ ਨੇ, ਆਪਣੇ ਸੰਗਲ ਤੜਾ ਲੈਂਦੇ ਨੇ, ਰੱਸੇ ਤੜਾ ਲੈਂਦੇ ਨੇ ਤੇ ਜਿਹੜੀਆਂ ਕੀੜੀਆਂ ਨੇ, ਭੌਰ ਨੇ, ਉਹ ਖੁੱਡਾਂ ਚੋਂ ਬਾਹਰ ਆ ਜਾਂਦੇ ਨੇ। ਪਰ ਅਸੀਂ ਬਹੁਤ ਵਾਰ ਨਹੀਂ, ਲਗਭਗ ਲਗਭਗ ਹਰ ਵਾਰ ਕੁਝ ਵੀ ਸਿੰਪਟਮ, ਕੁਝ ਵੀ ਦਿੱਕਤ ਪਰੇਸ਼ਾਨੀ ਸਾਡੇ ਸਰੀਰ ਦੇ ਵਿੱਚ ਆਉਣੀ ਸ਼ੁਰੂ ਹੁੰਦੀ ਹੈ ਤਾਂ ਅਸੀਂ ਉਹਨੂੰ ਅਣਗੌਲਾ ਕਰ ਦਿੰਦੇ ਹਾਂ ਤੇ ਉਹਦੇ ਨਤੀਜੇ ਨੇ ਜਿਹੜੇ ਫਿਰ ਸਾਨੂੰ ਸਾਰੀ ਉਮਰ ਭੁਗਤਣੇ ਪੈਂਦੇ ਨੇ। ਉਹ ਕਹਿੰਦੇ ਨੇ ਕਿ ਲਮਹੋਂ ਨੇ ਖਤਾ ਕੀ ਤੇ ਸਦੀਆਂ ਨੇ ਸਜ਼ਾ ਪਾਈ ਵਾਲਾ ਸ਼ੇਅਰ ਆ ਜਿਹੜਾ ਫਿਰ ਸਾਡੇ ਸਰੀਰ ਦੇ ਉੱਤੇ ਪੂਰਾ ਢੁੱਕ ਜਾਂਦਾ। ਕੀ ਦਿੱਕਤਾਂ, ਕੀ ਪਰੇਸ਼ਾਨੀਆਂ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਇਸ ਵੇਲੇ ਘਰਾਂ ਦੇ ਵਿੱਚ ਜਵਾਨ ਜਵਾਨ ਮੁੰਡੇ ਕੁੜੀਆਂ ਨੂੰ ਬੱਚਿਆਂ ਦੀਆਂ ਲੈ ਕੇ ਆ ਰਹੇ ਨੇ ਕਿ ਬੱਚੇ ਜਿਹੜੇ ਉਹ ਹੋ ਹੀ ਨਹੀਂ ਰਹੇ, ਬੱਚੇ ਪੈਦਾ ਹੀ ਨਹੀਂ ਹੋ ਰਹੇ, ਬੇਔਲਾਦ ਜੋੜਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਤੇ ਸਾਡੇ ਨਾਲ ਅੱਜ ਇੱਕ ਵਾਰ ਮੁੜ ਤੋਂ ਜੁੜੇ ਨੇ ਮੋਹਾਲੀ ਤੋਂ ਮੈਡਮ ਹਰਮੀਤ ਜੀ, ਜਿਹੜੇ ਕਿ SNO ਨੇ, ਸੀਨੀਅਰ ਨਰਸਿੰਗ ਆਫੀਸਰ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਪਿਛਲੇ ਦੋ ਵੀਡੀਓ ਨੂੰ ਤੁਸੀਂ ਵਾਹਵਾ ਪਿਆਰ ਦਿੱਤਾ ਹੈਗਾ ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ। ਇਸ ਵਾਰ ਅਸੀਂ ਸਵਾਲ ਹੀ ਉਹਨਾਂ ਕੋਲੋਂ ਲੈ ਕੇ ਆਏ ਹਾਂ, ਫੇਰ ਸਵਾਲ ਲੈ ਕੇ ਆਏ ਹਾਂ ਜਿਹੜੇ ਸਵਾਲ ਮੈਨੂੰ ਤੁਸੀਂ ਪੁੱਛੇ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਧੰਨਵਾਦ ਸਰ ਸਾਰਿਆਂ ਦਾ।
ਅੱਛਾ ਮੈਮ, ਬਹੁਤ ਸਾਰੇ ਸਵਾਲ, ਬਹੁਤ ਸਾਰੇ ਜਿਹੜੇ ਅਸੀਂ ਕਹਿ ਲਈਏ ਕਿ ਸ਼ੰਕੇ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਜਿਹੜੇ ਲੋਕਾਂ ਦੇ ਮਨਾਂ 'ਚ ਪੈਦਾ ਹੋਏ ਨੇ। ਸਭ ਤੋਂ ਪਹਿਲਾ ਸਵਾਲ ਮੇਰੇ ਕੋਲ ਬੜਾ ਆਇਆ ਹੈ, ਸਾਡਾ ਵਿਆਹ ਹੋ ਗਿਆ, 2 ਸਾਲ ਹੋ ਗਏ, 3 ਸਾਲ ਹੋ ਗਏ, 5 ਸਾਲ ਹੋ ਗਏ, 10 ਸਾਲ ਹੋ ਗਏ, ਸਰ ਵੀ ਸਾਡੇ ਬੱਚਾ ਨਹੀਂ ਹੋ ਰਿਹਾ। ਕੀ ਕਾਰਨ ਮੰਨਦੇ ਹੋ ਤੁਸੀਂ, ਬੇਸਿਕਲੀ ਕੀ ਕਾਰਨ ਹੈ?
ਸਰ, ਮੈਂ ਇਹਦਾ ਰੀਜ਼ਨ, ਜਿਵੇਂ ਕਿ ਤੁਸੀਂ ਹੁਣੇ ਸਵਾਲ ਕੀਤਾ ਤੇ ਤੁਹਾਡਾ ਸਵਾਲ ਦੇ ਵਿੱਚ ਤੁਸੀਂ ਇੱਕ ਗੱਲ ਆਖੀ ਹੈ ਕਿ ਪਸ਼ੂ ਪੰਛੀਆਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਭੁਚਾਲ ਆਉਣ ਵਾਲਾ ਆ, ਤੁਸੀਂ ਇਹ ਗੱਲ ਕਹੀ ਹੈਗੀ ਹੈ, ਤੇ ਉਹ ਪਹਿਲਾਂ ਹੀ ਅਲਰਟ ਹੋ ਜਾਂਦੇ ਹੈਗੇ ਆ। ਤਾਂ ਇਸੇ ਤਰੀਕੇ ਮੈਂ ਅੱਜ ਦੇ ਨਵੇਂ ਵਿਆਹੇ ਜੋੜਿਆਂ ਨੂੰ ਇਹੀ ਮੈਂ ਉਹਨਾਂ ਨੂੰ ਐਡਵਾਈਸ ਕਰਾਂਗੀ ਕਿ ਸੇਮ ਇਸੇ ਤਰੀਕੇ ਜਦੋਂ ਸਾਡੀ ਮੈਰਿਜ ਹੁੰਦੀ ਹੈ, ਅਸੀਂ ਇਸ ਤੋਂ ਪਹਿਲੇ ਪਲੈਨਿੰਗ ਕਰਦੇ ਹਾਂ ਕਿ ਅਸੀਂ ਮੈਰਿਜ ਤੋਂ ਬਾਅਦ ਜਾਣਾ ਕਿੱਥੇ ਹੈ ਤੇ ਕਰਨਾ ਕੀ ਹੈ।
ਜਦਕਿ ਸਾਨੂੰ ਕੁਦਰਤ ਨੂੰ ਸਾਹਮਣੇ ਰੱਖ ਕੇ ਇਹ ਸੋਚਣਾ ਚਾਹੀਦਾ ਹੈ ਕਿ why we are getting married, ਸਾਡਾ ਮੇਨ ਆਬਜੈਕਟਿਵ ਕੀ ਹੈ। ਤੇ ਉਹ ਮੈਰਿਜ ਦੇ ਸਮਾਂ ਇਸ ਤਰ੍ਹਾਂ ਦਾ ਭੁਚਾਲ ਵੀ ਮੇਲ ਔਰ ਫੀਮੇਲ ਦੋਨੋਂ ਪਾਰਟਨਰ ਦੇ ਮਾਈਂਡ 'ਚ ਹੋਣਾ ਚਾਹੀਦਾ ਹੈ ਕਿ ਅਸੀਂ ਆਪਣਾ ਵੰਸ਼ ਵਧਾਉਣਾ ਆ। ਸਾਈਮਲਟੇਨੀਅਸਲੀ ਅਸੀਂ ਅਗਰ ਪਸ਼ੂ ਪੰਛੀਆਂ ਦੇ ਨਾਲ ਕੰਪੇਅਰ ਕਰੀਏ ਤਾਂ ਅੱਜ ਦੇ ਜਿਹੜੇ ਸਮਾਜ ਨੂੰ ਦੇਖਿਆ ਜਾਵੇ ਤਾਂ ਸਾਡੇ ਨਾਲ ਤਾਂ ਚੰਗੇ ਅੱਜ ਦੇ ਪਸ਼ੂ ਪੰਛੀ ਹੈ। ਤੇ ਉਹ ਇਹ ਉਹਨੂੰ ਦੇਖਦੇ ਹੈ ਕਿ ਹਾਂਜੀ, ਅਸੀਂ ਮਤਲਬ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਉਣਾ ਹੈ। ਤੇ ਜਿਹੜੀਆਂ ਗੱਲਾਂ ਸਾਨੂੰ ਵਿਆਹ ਤੋਂ ਸਾਲ ਬਾਅਦ ਹੁੰਦੀਆਂ ਕਿ ਹਾਂਜੀ ਬਈ ਤੁਹਾਡੇ ਬੇਬੀ ਨਹੀਂ ਹੈ ਹਾਲੇ ਤੱਕ, ਇਹ ਕੀ ਪ੍ਰੋਬਲਮਸ ਆ, ਤੇ ਜਾਂ ਉਹ ਸੋਚਦੇ ਆ ਵਿਆਹ ਤੋਂ ਬਾਅਦ ਬਈ ਸਾਨੂੰ ਕੀ ਖਾਣਾ ਚਾਹੀਦਾ, ਕੀ ਪੀਣਾ ਚਾਹੀਦਾ। ਤਾਂ ਇਹ ਪਲੈਨਿੰਗ ਅਸੀਂ ਕਿਉਂ ਨਹੀਂ ਪਹਿਲਾਂ ਕਰਦੇ, ਜਦ ਅਸੀਂ ਇਹ ਸੋਚ ਰਹੇ ਹਾਂ ਕਿ ਅਸੀਂ ਮੈਰਿਜ ਤੋਂ ਬਾਅਦ ਇੰਜੋਏ ਕਿੱਦਾਂ ਕਰਨਾ।
ਤੇ ਫਿਰ ਸਵਾਲ ਤਾਂ ਇਹ ਹੈ ਜੀ, ਫਿਰ ਪਲਾਨਿੰਗ ਕਰੀਏ ਕਿਵੇਂ, ਪਲਾਨਿੰਗ ਹੋਣੀ ਕਿਵੇਂ ਚਾਹੀਦੀ ਹੈ, ਕਿੱਦਾਂ ਦੀ ਹੋਣੀ ਚਾਹੀਦੀ ਹੈ, ਕਿਵੇਂ ਹੋਣੀ ਚਾਹੀਦੀ ਹੈ, ਕਿਹਦੇ ਨਾਲ ਹੋਣੀ ਚਾਹੀਦੀ ਹੈ, ਕਿਸ ਕਰਕੇ ਹੋਣੀ ਚਾਹੀਦੀ ਹੈ? ਬਹੁਤ ਸਵਾਲ ਨੇ ਜੀ ਫਿਰ ਇਹ ਤਾਂ।
ਦੇਖੋ ਜੀ, ਇਹਨਾਂ ਦਾ ਜਵਾਬ ਤੇ ਜੇ ਦੇਖਿਆ ਜਾਵੇ, ਸੋਚਿਆ ਜਾਵੇ ਤੇ ਫਿਰ ਤੇ ਕਪਲ ਦੇ ਕੋਲ ਆਪ ਦੇ ਕੋਲ ਹੀ ਹੁੰਦੇ ਆ। ਬਟ ਫਿਰ ਵੀ ਅਸੀਂ ਕੁਝ ਕੁ ਐਗਜ਼ਾਮਪਲ ਸਾਹਮਣੇ ਰੱਖਾਂਗੇ ਕਿ ਜਦ ਅਸੀਂ ਪਲਾਨ ਕਰ ਰਹੇ ਹਾਂ, ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਮੈਰਿਜ ਤੋਂ 3 ਮਹੀਨਿਆਂ ਬਾਅਦ ਸਾਨੂੰ ਕੋਈ ਸਵਾਲ ਨਾ ਪੁੱਛੇ ਬਈ ਇਹ ਤੁਸੀਂ ਵੀ ਤੁਹਾਡੇ ਬੇਬੀ ਹੋਇਆ ਕਿ ਨਹੀਂ ਹੋਇਆ, ਕਨਸੀਵ ਹੋਇਆ ਕਿ ਨਹੀਂ ਹੋਇਆ। ਸਾਨੂੰ 3 ਮਹੀਨੇ ਪਹਿਲੇ, ਮਤਲਬ ਜਦੋਂ ਮੈਰਿਜ ਹੋਈ, ਸਾਨੂੰ ਉਦੋਂ ਹੀ ਦੇਖਣਾ ਚਾਹੀਦਾ ਕਿ ਸਾਡਾ ਲਾਈਫ ਸਟਾਈਲ, ਸਾਡਾ ਡਾਈਟ ਸਟਾਈਲ ਅਸੀਂ ਕਿਸ ਤਰ੍ਹਾਂ ਇੰਪਰੂਵ ਕਰਨਾ ਤੇ ਅਸੀਂ ਕੀ ਖਾਣਾ ਪੀਣਾ। ਜਿੰਨੀ ਜਲਦੀ ਅਸੀਂ ਫ੍ਰੀ ਹੋਵਾਂਗੇ ਬੇਬੀ ਲੈ ਕੇ, ਅਸੀਂ ਉਨੀ ਜਲਦੀ ਉਸ ਤੋਂ ਬਾਅਦ ਸਾਨੂੰ ਫੋਰ ਹੋਲ ਲਾਈਫ ਇੰਜੋਏ ਕਰਨਾ, ਫੋਰ ਹੋਲ ਲਾਈਫ ਅਸੀਂ ਆਪਣੇ ਆਪ ਨੂੰ ਹੀ ਦੇਣਾ। ਇੱਕ ਵਾਰੀ ਬੇਬੀ ਹੋ ਗਿਆ ਤਾਂ ਕਿਸੇ ਦੇ ਸਮਾਜ ਦੇ ਤਾਨੇ ਨਹੀਂ ਹੋਣਗੇ, ਸਮਾਜ ਦੇ ਸਵਾਲ ਨਹੀਂ ਹੋਣਗੇ। ਤੇ ਇਹਨਾਂ ਸਭ ਚੀਜ਼ਾਂ ਤੋਂ ਸਾਨੂੰ ਅਵੇਅਰ ਹੋ ਕੇ ਤੇ ਸਾਨੂੰ ਸੋਲਿਊਸ਼ਨਸ ਕੱਢਣੇ ਚਾਹੀਦੇ ਆ। ਸੋਲਿਊਸ਼ਨ ਸਰ ਇਹੀ ਆ ਕਿ ਸਾਨੂੰ ਆਪਣਾ ਡਾਈਟ ਸਟਾਈਲ ਤੇ ਲਾਈਫ ਸਟਾਈਲ, ਸੈਡੈਂਟਰੀ ਲਾਈਫ ਸਟਾਈਲ, ਅਸੀਂ ਉਸ ਨੂੰ ਅਵੋਇਡ ਕਰੀਏ ਤੇ ਨਾ ਕਿ ਅਸੀਂ ਡਾਕਟਰਾਂ ਦੇ ਭੱਜੇ ਫਿਰਦੇ ਹੈਗੇ ਆ ਬਈ ਇਹਦਾ ਸਾਡੇ ਬੇਬੀ ਨਹੀਂ ਹੋ ਰਿਹਾ ਤੇ ਜੀ ਅਸੀਂ ਕੀ ਕਰੀਏ। ਤੇ ਸਾਨੂੰ ਇਹ ਨਹੀਂ ਬੈਟਰ ਹੈ ਕਿ ਅਸੀਂ ਉਹ ਡਾਕਟਰਾਂ ਦੇ ਜਾਣ ਦੀ ਬਜਾਏ ਘਰ ਦੇ ਬਜ਼ੁਰਗਾਂ ਦੇ ਨਾਲ ਹੀ ਸਲਾਹ ਕਰੀਏ, ਜਿਵੇਂ ਕਿ ਟ੍ਰੈਡੀਸ਼ਨਲ ਟਾਈਮ ਤੇ ਸਾਡੇ ਬਜ਼ੁਰਗ ਸਾਨੂੰ ਐਡਵਾਈਸ ਕਰਦੇ ਸੀ ਕਿ ਹਾਂਜੀ ਇਹ ਪ੍ਰੋਬਲਮਸ ਆ ਰਹੀ ਹੈ, ਪੀਰੀਅਡਸ ਠੀਕ ਨਹੀਂ ਹੈਗੇ ਜਾਂ ਕੋਈ PCOD ਦੀ ਪ੍ਰੋਬਲਮ ਹੈਗੀ ਹੈ ਜਾਂ
ਸੋ ਇਹੀ ਕਾਰਨ ਹੈ ਕਿ ਤੁਸੀਂ ਜਿਹੜਾ ਇਹ ਦਾੜੀ ਦੇਖੋ ਤੁਸੀਂ, ਮੈਮ ਨੇ ਇੱਥੇ ਦਾੜੀ ਰੱਖੀ ਔਰ ਦਾੜੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਫਾਰਮੂਲੇ, ਨੁਸਖੇ ਨੇ। ਇਹਨਾਂ ਦਾ ਕਹਿਣਾ ਕਿ ਜਿਹੜਾ ਸ਼ਖਸ ਇਹ ਦਾੜੀ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਦੇਖੋ ਫਾਰਮੂਲੇ ਵੀ ਵਿੱਚ ਹੀ ਫਸਾਏ ਨੇ ਜਿਹੜੇ ਹਰਮੀਤ ਜੀ ਨੇ, ਔਰ ਇਹ ਦਾੜੀ ਹੈਗੀ ਹੈ ਬੜੀ ਗੁਣਕਾਰੀ ਹੈਗੀ ਹੈ ਉਹਨਾਂ ਲੋਕਾਂ ਵਾਸਤੇ, ਉਹਨਾਂ ਘਰਾਂ ਦੇ ਵਿੱਚ ਕਿਲਕਾਰੀਆਂ ਵੱਜ ਸਕਦੀਆਂ ਨੇ ਜੀ ਇਸ ਦਾੜੀ ਨਾਲ। ਤੁਸੀਂ ਬੜਾ ਮਤਲਬ ਕੌਨਫੀਡੈਂਟਲੀ ਮੈਨੂੰ ਇਹ ਗੱਲ ਕਹੀ ਸੀ ਵੀ ਫਰੂਕੀ ਜੀ, ਇਹ ਦਾੜੀ ਬੜੀ ਕਮਾਲ ਦੀ ਦਾੜੀ ਹੈ ਤੇ ਇਹ ਸੱਕ ਜਿਹੜਾ ਦੇਖੋ, ਇਹ ਲੱਕੜ ਹੈਗੀ ਹੈ, ਲੱਕੜ, ਇਹ ਸੱਕ ਇੰਨੀ ਮਜ਼ਬੂਤ ਚੀਜ਼ ਹੈ ਕਿ ਤੁਸੀਂ ਕਹੋਗੇ ਕਿ 99.9% ਤੱਕ ਰਿਜ਼ਲਟ ਆਉਂਦਾ। ਇਸ ਬਾਬਤ ਵੀ ਅਸੀਂ ਤੁਹਾਨੂੰ ਦੱਸਾਂਗੇ। ਚਲੋ, ਇੱਕ ਹੋਰ ਬੜਾ ਸਵਾਲ ਅਹਿਮ, ਬੜਾ ਅਹਿਮ ਹੈ। ਗੱਲ ਤਾਂ ਇਹ ਕਿ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਪਲਾਨਿੰਗ ਦੀ ਘਾਟ ਹਮੇਸ਼ਾ ਰਹਿੰਦੀ ਹੈ, ਜਿਸ ਤਰੀਕੇ ਨਾਲ ਅਸੀਂ ਵਿਆਹ ਤੋਂ ਪਹਿਲਾਂ ਆਪਣੇ ਬੱਚਿਆਂ ਦੇ ਨਾਮ ਸੋਚਣ ਲੱਗ ਜਾਂਦੇ ਹਾਂ, ਜਦੋਂ ਗੱਲਾਂ ਬਾਤਾਂ ਆਪਸ 'ਚ ਹੁੰਦੀਆਂ ਨੇ, ਜਾਂ ਪਲਾਨਿੰਗ ਕਰਨ ਲੱਗ ਜਾਂਦੇ ਵੀ ਅਸੀਂ ਕਿੱਥੇ ਜਾਣਾ ਹੈ, ਵਿਆਹ ਤੋਂ ਬਾਅਦ ਕੀ ਕੀ ਕਰਨਾ ਹੈ। ਤਾਂ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਔਲਾਦ ਲੈਣ ਬਾਬਤ ਵੀ ਪਲੈਨਿੰਗ ਹੋਣੀ ਚਾਹੀਦੀ ਹੈ?
101% ਜੀ। ਔਲਾਦ ਲੈਣ ਲਈ ਸਾਨੂੰ ਦੇਖਣਾ ਪਏਗਾ, ਸਾਨੂੰ ਪਲਾਨ ਕਰਨਾ ਪਏਗਾ ਕਿ ਅਸੀਂ ਆਪਣੀ, ਹੁਣੇ ਅਸੀਂ ਗੱਲ ਕੀਤੀ ਲਾਈਫ ਸਟਾਈਲ ਤੇ ਡਾਈਟ ਸਟਾਈਲ, ਸਾਨੂੰ ਡਾਈਟ ਦੇ ਵਿੱਚ ਸ਼ਾਮਲ ਕੀ ਕਰਨਾ ਹੈ। ਮੈਂ ਅੱਜ ਤੁਹਾਨੂੰ ਸਿਰਫ ਸੋਲਿਊਸ਼ਨ ਦਿੰਦੇ ਹਾਂ। ਅੱਜ ਦੀ ਵੀਡੀਓ ਦਾ ਸਾਡਾ ਆਬਜੈਕਟਿਵ ਹੈ ਕਿ ਅਸੀਂ ਸੋਲਿਊਸ਼ਨਸ ਹੀ ਦੱਸਣੇ, ਕਿਉਂਕਿ ਪ੍ਰੋਬਲਮ ਤਾਂ ਸਾਨੂੰ ਪਤਾ ਹੀ ਹੈ ਵੀ ਮਤਲਬ ਨਹੀਂ ਬੇਬੀ ਹੋ ਰਿਹਾ, ਕਨਸੀਵ ਨਹੀਂ ਹੋ ਰਿਹਾ, ਜਿਸ ਤਰ੍ਹਾਂ ਕਿ PCOD ਹੋ ਗਈ, ਐਂਡੋਮੈਟ੍ਰੀਓਸਿਸ, ਲਾਈਨਿੰਗ ਕੰਪਲੀਟ ਨਹੀਂ ਹੈ, ਸਿਸਟ ਹੋ ਗਈਆਂ, ਫਾਈਬਰੋਇਡਸ ਹੋ ਗਈਆਂ, ਇਹ ਸਭ ਚੀਜ਼ਾਂ ਹੋ ਰਹੀਆਂ ਸਾਡੇ ਗਲਤ ਖਾਣ ਪੀਣ ਕਰਕੇ। ਤੇ ਸਾਨੂੰ ਚਾਹੀਦਾ ਇਹ ਹੈ ਅਸੀਂ healthy ਖਾਣਾ ਸ਼ੁਰੂ ਕਰੀਏ, ਜਿਹਦੇ ਵਿੱਚ ਕਿ ਅਸੀਂ ਲਾਸਟ ਟਾਈਮ ਪੰਜ ਖਾਣੇ ਦੇ ਟਿਪਸ ਦੱਸੇ ਸੀਗੇ, ਪੰਜ ਟਿਪਸ ਸੀਗੇ, ਤੇ ਉਹ ਪੰਜ ਟਿਪਸ ਜਿਨ੍ਹਾਂ ਜਿਨ੍ਹਾਂ ਨੇ ਫੋਲੋ ਕੀਤਾ ਹੈ, ਸਾਨੂੰ ਕਮੈਂਟਸ ਆਏ ਕਿ ਮੈਮ, ਅਸੀਂ ਉਹ ਫੋਲੋ ਕੀਤਾ ਹੈ, ਸਾਡੀ PCOD ਵੀ ਕਵਰ ਹੋ ਗਈ ਹੈ, ਸਿਸਟ ਵੀ ਨਿਕਲ ਗਈ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਅਸੀਂ ਇਹ ਟ੍ਰੀਟਮੈਂਟ ਕਰ ਰਹੇ ਸੀ ਮਹੀਨੇ ਲਈ ਤੇ ਸਾਨੂੰ ਕਨਸੀਵ ਹੀ ਹੋ ਗਿਆ ਹੋਇਆ, ਪੋਜ਼ਿਟਿਵ ਹੀ ਆ ਗਿਆ ਹੋਇਆ।
ਪਰ ਤੁਸੀਂ ਤਾਂ ਹੁਣ ਕਹਿ ਰਹੇ ਹੋ, ਪਿਛਲੀ ਵਾਰ ਤੁਸੀਂ ਪੰਜ ਟਿਪਸ ਦਿੱਤੇ ਸੀ, ਪਰ ਇਸ ਵਾਰ ਹਰਮੀਤ ਜੀ ਕਹਿ ਰਹੇ ਨੇ ਕਿ ਜਿਹੜੇ ਪੰਜ ਤਰ੍ਹਾਂ ਦੇ ਬੀਜ ਨੇ, ਜੋ ਸ਼ਾਮ ਵੇਲੇ ਪਕੌੜੇ ਦੀ ਥਾਂ ਤੇ ਇਹਨਾਂ ਨੂੰ ਖਾਣਾ ਸ਼ੁਰੂ ਕਰ ਦੇਗਾ ਤੇ ਉਹਨਾਂ ਦੀ ਗੱਲ ਬਣ ਸਕਦੀ ਹੈ। ਇਹ ਕੀ ਬੀਜ ਨੇ ਜੀ?
ਦੇਖੋ, ਲਾਸਟ ਟਾਈਮ ਅਸੀਂ ਇਹ ਕਿਹਾ ਸੀਗਾ ਕਿ ਤੁਸੀਂ ਨਟਸ ਲੈਣੇ ਤੇ ਸਾਨੂੰ ਕਮੈਂਟਸ ਆ ਰਹੇ ਸੀ ਕਿ ਮੈਮ, ਅਸੀਂ 5-6 ਨਟਸ ਇਹ ਕਿਸ ਤਰੀਕੇ ਲੈਣੇ ਆ। ਉਹਨਾਂ ਨੇ ਸਾਨੂੰ ਫਾਰਮੈਟ ਪੁੱਛਿਆ ਸੀ ਵੀ ਅਸੀਂ ਲਈਏ ਕਿੱਦਾਂ ਤਾਂ ਕਿ ਸਾਰੀ ਕੁਆਂਟੀਟੀ ਸਾਡੇ ਅੰਦਰ ਚਲੀ ਜਾਏ। ਅਸੀਂ ਇਸ ਕਰਕੇ ਸਲਾਹ ਕਰਾਂਗੇ ਵੀ ਸਲਾਹ ਦੇਵਾਂਗੇ ਕਿ ਜਿਹੜੇ ਵੀ 6 ਤਰ੍ਹਾਂ ਦੇ ਸੀਡਸ ਅਸੀਂ ਉਸ ਟਾਈਮ ਤੇ ਦੱਸੇ ਆ, ਜਿਵੇਂ ਕਿ ਪੰਪਕਿਨ ਸੀਡਸ ਹੋ ਗਿਆ, ਫਲੈਕਸ ਸੀਡਸ ਹੋ ਗਿਆ, ਪੰਪਕਿਨ ਸੀਡਸ ਹੈ ਔਰ ਚੀਆ ਸੀਡਸ ਹੈ ਜਾਂ ਮਗਜ਼ ਹੈਗੇ ਆ, ਤੇ ਇਹ ਸਾਰੇ ਸੀਡਸ ਨੂੰ ਅਸੀਂ ਇਕੱਠੇ ਕਰ ਲੈਣਾ।
ਜੀ, ਅਸੀਂ ਪੁੱਛਾਂਗੇ ਤੁਹਾਡੇ ਕੋਲੋਂ, ਇਹ ਵੀ ਪੁੱਛਾਂਗੇ ਮੈਮ, ਪਰ ਆਪਾਂ ਜਿਹੜੀ ਗੱਲ ਹੈਗੀ ਹੈ ਉਹਨੂੰ ਅੱਗੇ ਵਧਾਈਏ ਕਿ ਜਿਹੜੀ ਗੱਲ ਆਪਣੀ ਚੱਲ ਰਹੀ ਸੀ, ਇਸ ਬਾਬਤ ਵੀ ਅਸੀਂ ਦੱਸਾਂਗੇ ਤੁਹਾਨੂੰ। ਤੁਸੀਂ ਕਹਿ ਰਹੇ ਸੀ ਪਲਾਨਿੰਗ, ਪਲਾਨਿੰਗ ਦੇ ਵਿੱਚ ਕਿਹੜੀ ਚੀਜ਼ ਨੂੰ ਸਭ ਤੋਂ ਵੱਧ ਅਹਿਮੀਅਤ ਦੇਵੋਗੇ ਤੁਸੀਂ? ਜਦੋਂ ਇੱਕ ਬੰਦਾ ਪਲਾਨ ਕਰਦਾ ਹੈ, ਮੀਆਂ ਬੀਵੀ ਜਦੋਂ ਪਲਾਨ ਕਰਦੇ ਨੇ ਬੱਚੇ ਦਾ, ਸਭ ਤੋਂ ਵੱਡੀ ਗੱਲ ਕਿਹੜੀ ਅੱਜ ਤੁਸੀਂ ਸਾਂਝੀ ਕਰਨੀ ਚਾਹੋਗੇ ਪਲਾਨਿੰਗ ਦੇ ਵਿੱਚ ਜਿਹੜੀ ਟੌਪ ਪ੍ਰਾਇੋਰਟੀ ਤੇ ਹੋਣੀ ਚਾਹੀਦੀ ਹੈ?
ਸਰ, ਸਭ ਤੋਂ ਪਹਿਲੇ ਤੇ ਟੌਪ ਪ੍ਰਾਇੋਰਟੀ ਤੇ ਸਾਡਾ ਜਿਹੜਾ ਲਾਈਫ ਸਟਾਈਲ ਹੈ, ਅਸੀਂ ਡਾਈਟ ਨੂੰ healthy ਡਾਈਟ ਲੈਣੀ ਹੈ ਜਿਹਦੇ ਵਿੱਚ ਕਿ ਐਨਫ ਨਿਊਟ੍ਰੀਐਂਟਸ, ਜਿਸ ਤਰ੍ਹਾਂ ਕਿ ਓਮੇਗਾ 3 ਫੈਟੀ ਐਸਿਡ, ਓਮੇਗਾ 6 ਹੋ ਗਿਆ, ਜ਼ਿੰਕ ਹੋ ਗਿਆ, ਫਾਸਫੋਰਸ ਹੋ ਗਿਆ, ਮੈਗਨੀਸ਼ੀਅਮਸ ਹੋ ਗਿਆ, ਇਹ ਸਾਰੀਆਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਅਸੀਂ ਅਗਰ ਉਹ healthy ਡਾਈਟ ਲੈ ਰਹੇ ਹਾਂ ਔਰ ਸੈਕੰਡਲੀ ਅਸੀਂ ਪ੍ਰੋਪਰ ਐਕਸਰਸਾਈਜ਼ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਲਾਈਫ ਸਟਾਈਲ ਦੇ ਅਕੋਰਡਿੰਗ ਸਾਡਾ ਜਿਹੜਾ ਐਕਸਰਸਾਈਜ਼ ਹੋ ਹੀ ਨਹੀਂ ਰਹੀ। ਪੁਰਾਣੇ ਟਾਈਮ ਤੇ ਲਈਏ ਤਾਂ ਸਾਡੇ ਕੰਮਾਂ ਕਾਰਾਂ ਦੇ ਵਿੱਚ ਹੀ ਐਕਸਰਸਾਈਜ਼ ਹੋ ਜਾਂਦੀ ਸੀਗੀ। ਇਸ ਕਰਕੇ ਸਾਨੂੰ ਐਕਸਰਸਾਈਜ਼ ਇੱਦਾਂ ਕਰਨੀ ਚਾਹੀਦੀ ਹੈ ਕਿ ਫੀਮੇਲ ਦੇ ਪੈਲਵਿਸ ਪਾਰਟ ਦੀ ਪੂਰੀ ਐਕਸਰਸਾਈਜ਼ ਹੋਏ। ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਬਹੁਤ ਤਰ੍ਹਾਂ ਦੇ ਆਸਨ ਹੋ ਗਏ ਆ, ਜਿਸ ਤਰ੍ਹਾਂ ਬਟਰਫਲਾਈ ਆਸਨ ਹੈ ਜਾਂ ਹੋਰ ਕਪਾਲ ਭਾਤੀ ਹੈ, ਇਹ ਸਾਰੇ ਆਸਨ ਸਾਨੂੰ ਕਰਨੇ ਚਾਹੀਦੇ ਤਾਂ ਕਿ ਸਾਡੇ ਲੋਅਰ ਐਬਡੋਮਨ ਪਾਰਟ ਦੀ ਫੁੱਲੀ ਐਕਸਰਸਾਈਜ਼ ਹੁੰਦੀ ਰਹੇ। ਅਗਰ ਉਹਨਾਂ ਦੀ ਫਲਕਚੁਏਸ਼ਨ ਹੋਏਗੀ ਤਾਂ ਜਿਹੜਾ ਆਪਣੇ ਪੈਲਵਿਸ ਪਾਰਟ ਦਾ, ਯੂਟਰਸ ਦਾ ਬਲੱਡ ਫਲੋ ਔਰ ਆਕਸੀਡੇਸ਼ਨ ਹੈ, ਇਹ ਪ੍ਰੋਪਰ ਹੁੰਦਾ ਰਹੇਗਾ, ਉਹਨਾਂ ਦੀ ਕੰਟਰੈਕਸ਼ਨ ਹੋਏਗੀ ਤਾਂ ਸਵਾਲ ਹੀ ਨਹੀਂ ਉੱਠਦਾ ਸਰ।
ਮਤਲਬ ਫਲੈਕਸੀਬਲ ਟਾਈਟ ਨਾ ਹੋਵੇ ਸਾਡੀ ਜਿਹੜੀ ਬੱਚੇਦਾਨੀ ਹੈ, ਸਖਤ ਨਾ ਹੋਵੇ, ਫਲੈਕਸੀਬਲ ਹੋਵੇ ਤਾਂ ਕੰਮ ਬਣੇਗਾ।
ਬਿਲਕੁਲ ਜੀ ਸਰ, ਤਾਂ ਹੀ ਕਰਕੇ ਬਲੱਡ ਫਲੋ ਤੇ ਆਕਸੀਡੇਸ਼ਨ ਵਧਿਆ ਰਹੇਗਾ, ਓਵੇਰੀ ਦੇ ਵਿੱਚ ਵੀ ਆਕਸੀਡੇਸ਼ਨ ਵਧਿਆ ਰਹੇਗਾ ਤੇ ਯੂਟਰਸ ਵੀ ਆਕਸੀਡੇਸ਼ਨ ਵਧਿਆ ਰਹੇਗਾ, ਜਿਹਦੇ ਕਰਕੇ ਕਿ ਜਲਦੀ ਕੰਸੈਪਸ਼ਨ ਦੇ ਚਾਂਸਸ ਬਣਦੇ ਆ। ਅਸੀਂ ਇਹ ਆਪਣੇ ਪੇਸ਼ੈਂਟ ਤੇ ਐਕਸਪੀਰੀਐਂਸਸ ਕੀਤਾ ਲਾਸਟ ਟਾਈਮ ਤੇ, ਜਿਹਦਾ ਕਿ 80% ਰਿਜ਼ਲਟ ਸਾਨੂੰ ਮਿਲਿਆ ਆ।
ਜੀ। ਅੱਛਾ, ਤੇ ਫਿਰ ਤੁਸੀਂ ਪਿਛਲੀ ਵਾਰ ਗੱਲ ਕੀਤੀ ਸੀ ਮੈਮ ਕਿ ਜਿਹੜੇ ਪੀਰੀਅਡਸ ਦਾ ਆਉਣ ਤੋਂ ਬਾਅਦ 10 ਤੋਂ 14 ਦਿਨ ਬੜੇ ਇੰਪੋਰਟੈਂਟ ਹੁੰਦੇ ਨੇ, ਉਹ ਕੀ ਚੀਜ਼ ਹੁੰਦੇ ਜੀ? ਉਹ ਕਿਹੜਾ ਪੀਰੀਅਡ ਹੁੰਦਾ? ਤੁਸੀਂ ਇੱਕ ਨਾਮ ਲੈ ਰਹੇ ਸੀ।
ਬਿਲਕੁਲ ਸਰ, ਇਹ 15 ਦਿਨ ਦਾ ਜਿਹੜਾ ਹੈ ਇਹ ਓਵੂਲੇਸ਼ਨ ਟਾਈਮ ਹੁੰਦਾ ਹੈ।
ਉਹ ਕੀ ਹੁੰਦਾ ਜੀ?
ਸਰ, ਪੀਰੀਅਡਸ ਤੋਂ ਬਾਅਦ ਆਪਣੇ ਐਗਸ ਜਿਹੜੇ ਹੈਗੇ, ਜਿਹੜੇ ਐਗਸ ਬਣਦੇ ਆ, ਫੋਲੀਕਲਸ ਬਣਦੇ ਹੈਗੇ ਆ, ਉਹ ਫੋਲੀਕਲਸ ਪ੍ਰੋਪਰਲੀ ਰਪਚਰ ਨਹੀਂ ਹੋ ਪਾਉਂਦਾ। ਪ੍ਰੋਬਲਮ ਇੱਥੇ ਹੀ ਆਉਂਦੀ ਹੈ ਕਿ ਇਹਨਾਂ 15 ਦਿਨਾਂ ਦੇ ਵਿੱਚ ਅਸੀਂ ਕੋਈ ਆਪਣੀ ਐਕਸਰਸਾਈਜ਼ ਜਾਂ ਆਪਣਾ ਸਾਡਾ ਲਾਈਫ ਸਟਾਈਲ ਔਰ ਸਾਡਾ ਡਾਈਟ ਸਟਾਈਲ ਪ੍ਰੋਪਰ ਨਾ ਹੋਣ ਕਰਕੇ ਜਾਂ ਨਾ ਤਾਂ ਉਹ ਐਗ ਬਣਦੇ ਆ, ਤੇ ਜੇ ਐਗ ਬਣਦੇ ਵੀ ਹੈਗੇ ਆ ਤਾਂ ਉਹ ਗਰੋ ਨਹੀਂ ਹੁੰਦੇ, ਗਰੋ ਹੋ ਰਹੇ ਆ ਤਾਂ ਉਹ ਰਪਚਰ ਨਹੀਂ ਹੋ ਰਹੇ।
ਜੀ।
ਇਹੀ ਮੇਨ ਪ੍ਰੋਬਲਮਸ ਜਿਹੜੀਆਂ ਹੈ, ਇਹ ਇਹਨਾਂ 15 ਦਿਨਾਂ ਦੇ ਵਿੱਚ ਅਸੀਂ ਆਪਣਾ ਲਾਈਫ ਔਰ ਡਾਈਟ ਸਟਾਈਲ ਨੂੰ ਕਵਰ ਕਰਕੇ ਤੇ ਇਹਨਾਂ ਚੀਜ਼ਾਂ ਦਾ ਸਮਾਧਾਨ ਅਸੀਂ ਕੱਢ ਸਕਦੇ ਹਾਂ।
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਸੀ ਕਿ ਜਿਹੜਾ ਤੁਹਾਡੇ ਮੁਤਾਬਕ ਪਲਾਨ ਕਰ ਲੇਗਾ ਵਿਆਹ ਤੋਂ ਬਾਅਦ, ਚਾਹੇ ਉਹ 5 ਸਾਲ ਹੋਣ, 10 ਸਾਲ ਹੋਣ ਜਾਂ 20 ਸਾਲ ਹੋਣ, ਤੁਹਾਡੇ ਮੁਤਾਬਕ ਜੋ ਡਾਈਟ ਔਰ ਜੋ ਤੁਹਾਡੇ ਨੁਸਖੇ ਨੇ, ਜਿਹੜੇ ਨੁਸਖੇ ਹੈਗੇ ਨੇ ਤੁਹਾਡੇ, ਉਹਨਾਂ ਨੂੰ ਨੁਕਤਿਆਂ ਨੂੰ ਫੋਲੋ ਕਰੇਗਾ, 99%, 99.9% ਚਾਂਸ ਹੈਗੇ ਨੇ ਕਨਸੀਵਿੰਗ ਦੇ। ਇੰਨਾ ਵੱਡਾ ਦਾਅਵਾ ਕਿਵੇਂ ਮੈਮ?
ਸਰ, ਜਿੱਦਾਂ ਅਸੀਂ ਪਾਸਟ ਦੇ ਵਿੱਚ ਪੇਸ਼ੈਂਟਸ ਕੱਢੇ ਹੈਗੇ ਆ ਤੇ ਇਹ ਸਾਡੇ ਜਿਹੜੇ ਫਾਰਮੂਲਾਜ਼ ਹੈ, ਇਹਨਾਂ ਫਾਰਮੂਲਾਜ਼ ਨੂੰ ਹੀ ਉਹ ਆਪਟ ਕਰਕੇ ਸਾਨੂੰ ਮੈਸੇजेस ਕਰ ਰਹੇ ਕਿ ma'am, we got conception and we are successfully aheading our pregnancy now. ਤਾਂ ਇਹਦੇ ਵਿੱਚ ਸਰ ਅਸੀਂ ਉਹਨਾਂ ਚੀਜ਼ਾਂ ਨੂੰ ਪੇਸ਼ੈਂਟ ਦੇ ਇੰਪਲੀਮੈਂਟੇਸ਼ਨ ਔਰ ਉਹਨਾਂ ਦੇ ਕੰਪਲੈਕਸ ਜਿਹੜੇ ਸਾਨੂੰ ਕਮੈਂਟਸ ਆ ਰਹੇ ਹੈ, ਅਸੀਂ ਉਹਨਾਂ ਨੂੰ ਹੀ ਅੱਗੇ ਰੱਖ ਕੇ ਦਾਅਵਾ ਕਰਦੇ ਹੈਗੇ ਸਰ।
ਜੀ। ਅੱਛਾ, ਤੇ ਫਿਰ ਮੈਮ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਦਾੜੀ ਹੈਗੀ ਹੈ, ਔਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇਹ ਸਾਰੀਆਂ ਚੀਜ਼ਾਂ 'ਚ ਅਖਰੋਟ ਤੁਸੀਂ ਬੜਾ ਡਿਫਰੈਂਟ ਰੱਖਿਆ ਹੋਇਆ, ਇਹ ਕੀ ਕਾਰਨ ਹੈ? ਅਖਰੋਟ ਦਾ ਕੀ ਰੋਲ ਹੈਗਾ ਕਨਸੀਵਿੰਗ 'ਚ?
ਸਰ, ਲਾਸਟ ਟਾਈਮ ਤੇ ਅਸੀਂ ਦੱਸਿਆ ਸੀਗਾ ਕਿ ਜਿਹੜੇ ਪੰਜ ਖਾਣੇ ਸੀ ਉਹਨਾਂ ਦੇ ਵਿੱਚ ਅਸੀਂ ਪਾਈਨਐਪਲ ਨੂੰ ਪ੍ਰਾਇਓਰਟੀ ਦਿੱਤੀ ਸੀਗੀ, ਕਿਉਂਕਿ ਉਹਦੇ 'ਚ ਬ੍ਰੋਮੀਲੀਅਨ ਐਂਜ਼ਾਈਮ ਹੁੰਦਾ ਜਿਹੜਾ ਸਾਡੇ ਯੂਟਰਸ ਨੂੰ ਪਾਵਰ ਦਿੰਦਾ।
ਜੀ, ਠੀਕ ਹੈ
ਹੁਣ ਅਸੀਂ ਮੇਲ ਔਰ ਫੀਮੇਲ ਇਨਫਰਟੀਲਿਟੀ ਦਾ ਜਿਹੜਾ ਰੀਜ਼ਨ ਹੈਗਾ ਉਹ ਮੇਲ ਔਰ ਫੀਮੇਲ ਦੋਨੋਂ ਹੀ ਰਹਿੰਦੇ ਹੈਗੇ ਆ।
ਜੀ।
ਇਹ ਅਸੀਂ ਅਖਰੋਟ ਜੋ ਰੱਖੇ ਹੈ ਸਰ, ਅਗਰ ਇਹ ਅਖਰੋਟ ਦਾ ਸੇਵਨ ਕੀਤਾ ਜਾਏ, ਪ੍ਰੋਪਰਲੀ ਰੂਟੀਨ ਦੇ ਵਿੱਚ ਕੀਤਾ ਜਾਏ, ਤਾਂ ਇਸ ਨੇ ਯੂਟਰਸ ਨੂੰ ਪਾਵਰ ਦੇਣੀ ਹੈ ਤੇ ਜਿਹੜੀ ਸਾਡੀ ਐਗ ਦੀ ਮੋਰਟੈਲਿਟੀ ਹੈ, ਲੇਡੀਜ਼ ਦੇ ਐਗ ਮੋਰਟੈਲਿਟੀ ਔਰ ਸਪਰਮ ਜਿਹੜੀ ਕੁਆਲਿਟੀ ਹੈ ਉਸ ਨੂੰ ਇਨਹੈਂਸ ਕਰਨਾ ਹੈ। ਔਰ ਇੱਕ ਇਹਦੀ ਖਾਸੀਅਤ ਇਹ ਹੈ ਕਿ ਇਸਨੇ ਸਾਊਂਡ ਸਲੀਪ ਦੇਣੀ ਹੈਗੀ ਹੈ, ਮੀਨਸ ਸੌਣ ਲੱਗੇ ਸਾਨੂੰ ਅੱਛੀ ਨੀਂਦ ਆਣੀ ਹੈ, ਸਾਡਾ ਮਾਈਂਡ ਪੀਸਫੁਲ ਰਹਿਣਾ ਹੈ, ਬਿਲਕੁਲ ਸ਼ਾਂਤ ਰਹਿਣਾ। ਅਗਰ ਸਾਡਾ ਮਾਈਂਡ ਪੀਸਫੁਲ ਰਹੇਗਾ, ਸਟ੍ਰੈਸ ਫ੍ਰੀ ਰਵਾਂਗੇ, ਤਾਂ ਆਬਵੀਅਸ ਹੈ ਸਰ ਕੰਸੈਪਸ਼ਨ ਦੇ ਚਾਂਸਸ ਵੱਧਦੇ ਹੀ ਵੱਧਦੇ ਹੈ।
ਤੇ ਇਸ ਕਰਕੇ ਅਗਰ ਇਹਨਾਂ ਨੂੰ ਸੌਕ ਕਰਕੇ ਖਾਇਆ ਜਾਵੇ, ਜੋ ਵੀ ਅਸੀਂ ਸੀਡਸ ਦੀ ਗੱਲ ਕਰਦੇ ਹਾਂ, ਕਈ ਵਾਰੀ ਸਰੀਰ 'ਚ ਗਰਮੀ ਪੈਂਦੀ ਹੈ, ਪਿੱਤ ਪ੍ਰਧਾਨ ਸਰੀਰ ਹੁੰਦਾ ayurveda ਦੇ ਅਕੋਰਡਿੰਗ, ਤੇ ਚਾਹੀਦਾ ਇਹ ਹੈ ਸਾਨੂੰ ਜੋ ਵੀ ਅਸੀਂ ਸੀਡਸ ਲੈ ਰਹੇ ਹਾਂ, ਨਟਸ ਲੈ ਰਹੇ ਹਾਂ, ਅਸੀਂ ਇਹਨਾਂ ਨੂੰ ਪ੍ਰੋਪਰਲੀ ਸੌਕ ਕਰਕੇ ਰੂਟੀਨ 'ਚ ਲਈਏ ਤਾਂ ਅਖਰੋਟ ਦੇ ਫਾਇਦੇ ਬਹੁਤ ਜ਼ਿਆਦਾ ਹੈ ਸਰ।
ਜੀ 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 ਮੈਮ, ਅਸੀਂ ਤੁਹਾਡੇ ਕੋਲ ਆਉਣੇ ਆ, ਪਰ ਮੈਨੂੰ ਲੱਗਦਾ ਡਾਕਟਰ ਸਾਹਿਬ ਬਿਜ਼ੀ ਹੈਗੇ ਨੇ। ਇਹ ਜਿਹੜਾ ਦਾੜੀ ਵਾਲਾ ਨੁਸਖਾ, ਦਾੜੀ ਵਾਲਾ ਫਾਰਮੂਲਾ ਹੈ, ਜਿਹੜੇ ਇਹ ਸੱਕ ਵਾਲਾ ਦੇਖੋ ਤੁਸੀਂ ਫਾਰਮੂਲਾ, ਡਾਕਟਰ ਸਾਹਿਬ ਹੁਣੇ ਹੁਣੇ ਆਏ ਨੇ, ਅਸੀਂ ਉਹਨਾਂ ਨੂੰ ਵੀ ਫੜਦੇ ਹਾਂ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਅਸੀਂ ਜਿਹੜਾ ਇੱਕ ਸੱਕ ਹੈਗਾ, ਇਹ ਦੇਖੋ ਤੁਸੀਂ ਦਾੜੀ ਹੈ, ਕਿਸ ਚੀਜ਼ ਦੀ ਦਾੜੀ ਹੈ ਇਹ ਪੁੱਛਾਂਗੇ ਉਹਨਾਂ ਕੋਲੋਂ, ਤੇ ਇਹ ਜਿਹੜਾ ਸੱਕ ਕਿਵੇਂ ਕੰਮ ਕਰਦਾ ਇਹ ਵੀ ਅਸੀਂ ਜਾਣਕਾਰੀ ਲਵਾਂਗੇ। ਅੱਛਾ ਡਾਕਟਰ ਸਾਹਿਬ, ਜਿਹੜੇ ਕਿ ਫਾਰਮੂਲਾ ਬਣਾ ਰਹੇ ਨੇ ਸੀ, ਹੁਣੇ ਹੁਣੇ ਆਏ ਸੀ ਡਾਕਟਰ ਸਾਹਿਬ, ਜਦੋਂ ਅਸੀਂ ਆਏ ਉਦੋਂ ਹੈ ਨਹੀਂ ਸੀ ਤੇ ਸਾਡੇ ਆਉਂਦੇ ਆਉਂਦੇ ਇੱਥੇ ਆ ਗਏ। ਡਾਕਟਰ ਸਾਹਿਬ, ਇਹ ਕੀ ਤੁਸੀਂ ਇਹ ਦਾੜੀ ਹੈ? ਸਤਿ ਸ਼੍ਰੀ ਅਕਾਲ, ਪਹਿਲੇ ਤੇ ਬੜੇ ਬਿਜ਼ੀ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਰਹੇ, ਮੈਂ ਤਾਂ ਬਸ ਆਪਣੇ ਕੰਮ 'ਚ ਲੱਗੇ ਹੀ ਹੋਇਆ ਸੀਗਾ, ਤੁਸੀਂ ਆਪਣਾ ਕੰਮ ਕਰੋ।
ਤੇ ਆ ਅੱਜ ਕੀ ਤੁਸੀਂ ਫਾਰਮੂਲਾ, ਕੀ ਇਹ ਨੁਸਖਾ ਮੈਮ ਦੱਸ ਰਹੇ ਨੇ, ਉਹਨਾਂ ਨੇ ਤਾਂ ਔਰਤਾਂ ਦੇ ਲਿਹਾਜ਼ ਨਾਲ ਦੱਸਿਆ, ਤੁਸੀਂ ਮਰਦਾਂ ਦੇ ਹਿਸਾਬ ਨਾਲ ਵੀ ਸਾਨੂੰ ਕੁਝ ਸਮਝਾ ਦਿਓ।
ਬਿਲਕੁਲ, ਮੈਂ ਇਹ ਤੁਹਾਨੂੰ ਦੱਸਣਾ ਚਾਹੂੰਗਾ, ਇਹ ਜਿਹੜੀ ਤੁਸੀਂ ਦਾੜੀ ਦੇਖ ਰਹੇ ਹੋ, ਇਹ ਹੈਗੀ ਹੈ ਜੀ ਬੋਹੜ ਦੀ ਦਾੜੀ।
ਅੱਛਾ ਜੀ, ਬੋਹੜ ਦੀ ਦਾੜੀ?
ਹਾਂ, ਬੋਹੜ ਦੀ ਦਾੜੀ।
ਤੁਸੀਂ ਪਿੱਪਲ ਵਾਲਾ ਦਾ, ਉਹ ਪਿੱਪਲ ਦਾ ਤਾਂ ਦੱਸਿਆ ਸੀ ਤੁਸੀਂ।
ਪਿੱਪਲ ਵੀ ਸੀਗਾ ਜੀ, ਬੋਹੜ ਦੀ। ਇਹ ਸਾਰੀਆਂ ਚੀਜ਼ਾਂ ਦੇਖੋ, ਹਰ ਚੀਜ਼ ਦਾ ਆਪਣਾ ਆਪਣਾ ਦੁਨੀਆ ਤੇ ਰੋਲ ਹੈ। ਇਹ ਕਿੰਨੀ ਲੰਮੀ ਦਾੜੀ ਹੈ।
ਇਹ ਪਤਾਸੇ ਵਾਲਾ ਫਾਰਮੂਲਾ ਤਾਂ ਤੁਹਾਡਾ ਬੜਾ ਵਾਇਰਲ ਹੋਇਆ।
ਹਾਂ, ਉਹ ਪਤਾਸੇ ਵਾਲਾ ਸੀਗਾ, ਉਹ ਵੀ ਤਾਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਉਹ ਜਿਹੜਾ ਆਦਮੀ ਦਾ ਸਪਰਮ ਹੈ ਉਹਨੂੰ ਗਾੜਾ ਕਰ ਦਿੰਦਾ ਹੈ, ਕੁਆਲਿਟੀ ਵਧਾ ਦਿੰਦਾ ਹੈ। ਤੇ ਇਹਦਾ ਜਿਹੜਾ ਕੰਮ ਹੈ ਉਹ ਸੀਮਨ ਨੂੰ ਗਾੜਾ ਕਰਨਾ, ਪਲੱਸ ਜਿਹੜੇ ਸਪਰਮ ਤੁਹਾਡੇ ਟੇਲ, ਇਹ ਦੇਖੋ ਟੇਲ ਹੀ ਇੱਕ ਤਰ੍ਹਾਂ ਦੀ ਪੂਰੀ ਲੰਬਾਈ ਵਾਲੀ ਨਾ, ਉਹਨਾਂ ਦੀ ਜਿਹੜੀ ਟੇਲ ਖਰਾਬ ਹੋ ਜਾਂਦੀ ਜਿਹੜੀ, ਉਹ ਪੂਰਾ ਤੈਰ ਨਹੀਂ ਸਕਦੇ ਸਪਰਮ ਜਿਹੜੇ ਨੇ, ਇਹ ਉਹਨਾਂ ਨੂੰ ਵੀ ਪਾਵਰਫੁਲ ਕਰਦਾ ਹੈ। ਇਹਦੇ ਨਾਲ ਕੁਝ ਦਵਾਈਆਂ ਅਸੀਂ ਹੋਰ ਮਿਲਾ ਕੇ ਇੱਕ ਬਹੁਤ ਵਧੀਆ ਤਰ੍ਹਾਂ ਦਾ ਫਾਰਮੂਲਾ ਵੀ ਤਿਆਰ ਕਰਦੇ ਹਾਂ। ਬਟ ਜਿਹੜੇ ਨਹੀਂ ਪਹੁੰਚ ਸਕਦੇ ਸਾਡੇ ਕੋਲ ਜਾਂ ਕੋਈ ਮੁਸ਼ਕਲ ਆਉਂਦੀ ਹੈ, ਉਹ ਇਸ ਦਾੜੀ ਨੂੰ ਜਿਹੜਾ ਹੈ ਨਾ ਉਹ ਲੈ ਕੇ ਮਤਲਬ 15-20 ਗ੍ਰਾਮ ਦੀ ਮਾਤਰਾ ਦੇ ਵਿੱਚ ਕੁੱਟ ਲੈਣ ਚੰਗੀ ਤਰ੍ਹਾਂ, ਤੇ ਨਾਲ ਇਹ ਜਿਹੜਾ ਕਿੱਕਰ ਦਾ ਸੱਕ ਹੈ।
ਅੱਛਾ, ਇਹ ਕਿੱਕਰ ਦਾ ਸੱਕ ਹੈ।
ਹਾਂ, ਇਹ ਕਿੱਕਰ ਦਾ ਸੱਕ ਹੈ।
ਹਰ ਵਾਰ ਨਵਾਂ ਕੁਛ ਨਾ ਕੁਛ ਤੁਸੀਂ ਨਵਾਂ ਜ਼ਰੂਰ ਦੱਸਦੇ ਹੋ, ਬੜੀ ਮੈਂ ਸਮਝਿਆ ਸੀ ਪਤਾ ਨਹੀਂ ਇਹ ਕੀ ਚੀਜ਼ ਹੈਗੀ ਹੈ ਜੀ।
ਨਹੀਂ ਨਹੀਂ ਨਹੀਂ, ਨਵਾਂ ਨਹੀਂ, ਇਹ ਬਹੁਤ ਪੁਰਾਣਾ ਪ੍ਰਚਲਿਤ ਹੈ। ਇਹ ਮੈਂ ਆਪਣੇ ਤਰਫੋਂ ਕੁਝ ਨਹੀਂ ਜੋੜ ਰਿਹਾ, ਜੋ ayurveda ਦੀ ਸਾਨੂੰ ਸੰਹਿਤਾਵਾਂ ਤੋਂ, ਸੁਸ਼ਰੁਤ ਸੰਹਿਤਾ ਹੈਗੀ ਹੈ ਜਾਂ ਵਾਗਭੱਟ ਜੀ ਦੇ ਹੈਗੇ ਨੇ ਸ਼ਲੋਕ, ਉਹ ਅਸੀਂ ਪੜ੍ਹਦੇ ਹਾਂ, ਉਹਨਾਂ ਦੇ ਵਿੱਚ ਸਾਰੀਆਂ ਚੀਜ਼ਾਂ ਦਾ ਜਿਹੜਾ ਹੈ ਨਾ।
ਅੱਛਾ, ਇੱਕ ਮੈਮ ਨੇ ਨਾ ਕਿਹਾ ਜੀ ਵੀ ਸਾਨੂੰ ਗਰਭ ਸੰਸਕਾਰ ਤੁਸੀਂ ਸਿਖਾਉਂਦੇ ਹੋ ਮੈਮ, ਖਾਸ ਕਰਕੇ ਔਰਤਾਂ ਨੂੰ, ਭੈਣਾਂ ਨੂੰ, ਉਹ ਗਰਭ ਸੰਸਕਾਰ ਕੀ ਨੇ ਜੀ?
ਗਰਭ ਸੰਸਕਾਰ ਦਾ ਮਤਲਬ ਦੇਖੋ ਇਹੀ ਹੁੰਦਾ ਹੈ ਜੀ ਵੀ ਤੁਸੀਂ ਬੱਚੇ ਨੂੰ healthy ਕਿਵੇਂ ਰੱਖਣਾ, ਉਹ ਗਰਭ ਦੇ ਵਿੱਚ ਜੋ ਹੈਗਾ ਉਹ ਕਿਹੜੇ ਮਹੀਨੇ ਕਿਹੜਾ ਖਾਣਾ ਹੋਣਾ ਚਾਹੀਦਾ, ਉਹ ਬਿਲਕੁਲ ਐਕੂਰੇਟ ayurveda ਨੇ ਦੱਸਿਆ। ਫਸਟ ਮੰਥ ਤੋਂ ਲੈ ਕੇ 9th month ਤੱਕ ਬੱਚੇ ਦਾ ਖਿਆਲ ਕਿਵੇਂ ਰੱਖਣਾ। ਅੱਜ ਕੱਲ੍ਹ ਤਾਂ ਮਲਟੀਵਿਟਾਮਿਨ ਦੇ ਰਹੇ ਆ, ਕੁਛ ਦੇ ਰਹੇ ਆ, ਉਹ ਬੱਚਾ ਵੀ ਉਵੇਂ ਦੇ ਰੈਡੀਮੇਡ ਜਿਹੀ ਤਿਆਰ ਹੋ ਕੇ ਆ ਰਿਹਾ। ਬੱਚਾ ਬਾਹਰ ਆਉਂਦਿਆਂ ਹੀ ਕਿਸੇ ਨਾ ਕਿਸੇ ਰੋਗ ਤੋਂ ਗ੍ਰਸਿਤ ਹੁੰਦਾ।
ਮੈਡਮ ਸਰ, ਪਹਿਲਾਂ ਤਾਂ ਮਾਫ ਕਰਨਾ ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ, ਮੈਨੂੰ ਹੁਣ ਵੀ ਯਾਦ ਹੈ ਸਾਡੇ ਘਰ ਦੇ ਵਿੱਚ ਅਗਰ ਕੋਈ ਬੱਚਾ ਹੁੰਦਾ ਸੀ ਤਾਂ ਉਹ ਕਈ ਕਈ ਦਿਨ ਅੱਖਾਂ ਨਹੀਂ ਖੋਲਦਾ ਸੀ। ਇਹਦਾ ਕਾਰਨ ਕੀ ਹੈ ਜੀ?
ਇਹ ਜਿਹੜੀਆਂ ਚੀਜ਼ਾਂ ਬਹੁਤ ਫਾਸਟ ਹੋ ਗਈਆਂ ਨੇ। ਇਹ ਫਾਸਟ ਹੋਣ ਦਾ ਇੱਕ ਨੁਕਸਾਨ, ਫਾਸਟ ਹੋ ਗਈਆਂ ਬਹੁਤ ਚੰਗੀ ਗੱਲ ਹੋਣਾ ਚਾਹੀਦਾ ਸੀ, ਬਟ ਉਹਦਾ ਇੱਕ ਨੁਕਸਾਨ ਇਹ ਹੈਗਾ ਕਿ ਜਿੰਨਾ ਇਹ ਫਾਸਟ ਹੋ ਗਿਆ ਉਨਾ ਹੀ ਬੱਚੇ ਦੀ ਗਰੋਥ ਵੀ ਫਾਸਟ ਹੋ ਗਈ।
ਅੱਛਾ
ਗਰੋਥ ਫਾਸਟ ਹੋਣ ਦੇ ਨਾਲ ਕੀ ਉਹਨੂੰ ਜਿਹੜੀ ਨੇ ਜਿਹੜੇ ਆਪਾਂ ਕਹਿ ਰਹੇ ਨਾ ਕਿ ਅੱਗੇ ਮਾਂ ਬਣਨ ਦੀ ਜਿਹੜੀ ਉਮਰ ਹੈ 18 ਸਾਲ ਤੋਂ ਬਾਅਦ ਹੋਣੀ ਚਾਹੀਦੀ ਸੀ, ਅੱਜ ਤਾਂ 16 ਸਾਲ 'ਚ ਵੀ ਇਹ ਤੁਸੀਂ ਬੱਚਾ ਲੈ, ਪਰ ਉਹਦੇ
ਮੈਂ ਦੇਖ ਰਿਹਾ ਸੀ 14 ਸਾਲਾਂ ਦੇ ਬੱਚੇ ਜੰਮਿਆ ਹੋਇਆ ਜੀ।
ਉਹਦਾ ਨੁਕਸਾਨ ਕੀ ਹੈ ਜੀ? ਉਹਦਾ ਨੁਕਸਾਨ ਹੈ ਕਿ ਆਦਮੀ ਦੀ ਲਾਈਫ ਘਟ ਰਹੀ ਹੈ। ਉਹ ਛੋਟੀ ਲਾਈਫ ਸਪੈਨ 'ਚ ਪੈਦਾ ਹੋ ਰਿਹਾ ਤੇ ਛੋਟੀ ਉਮਰ 'ਚ ਹੀ ਉਹ ਖਤਮ ਵੀ ਹੋ ਰਿਹਾ, ਜਾ ਵੀ ਰਿਹਾ। ਠੀਕ ਹੈ, ਚਾਹੀਦਾ ਇਹ ਹੈ ਕਿ 18-20 ਸਾਲ ਤੋਂ ਪਹਿਲੇ ਤਾਂ ਮਾਂ ਬਣਨ ਦੀ ਕੋਸ਼ਿਸ਼ ਹੀ ਨਹੀਂ ਕਰਨੀ ਚਾਹੀਦੀ ਕਦੇ। ਤੇ ਇਹ ਗਰਭ ਸੰਸਕਾਰ ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀ, ਉਹ ਫਸਟ ਮੰਥ ਤੋਂ ਲੈ ਕੇ 9th month ਤੱਕ ਇੱਕ ਇੱਕ ਚੀਜ਼ ਕਿਵੇਂ ਖਾਣੀ, ਕਿਵੇਂ ਯੂਜ਼ ਕਰਨੀ, ਉਸੇ ਚੀਜ਼ ਦੀ ਹਰਮੀਤ ਮੈਮ ਪਲੈਨਿੰਗ ਦੱਸ ਰਹੇ ਸੀਗੇ। ਉਹ ਪਲੈਨਿੰਗ ਸਾਨੂੰ ਕਰਨੀ ਚਾਹੀਦੀ ਹੈ। ਉਹ ਸਾਨੂੰ ਸਭ ਕਲੀਅਰ ਹੈ ਕਨਸੈਪਟ, ਆਯੁਰਵੇਦ ਕੀ ਕਹਿੰਦਾ ਹੈ। ਅਸੀਂ ਚਾਹੁੰਦੇ ਵੀ ਮੈਰਿਜ ਦੇ ਵਿੱਚ ਬੱਚਾ ਜਦੋਂ ਦੀ ਤੁਸੀਂ ਪਲੈਨਿੰਗ ਕਰਨੀ ਹੈ ਕਿ ਬੱਚਾ ਲੈਣਾ, ਉਸ ਤੋਂ 3 ਮਹੀਨੇ ਪਹਿਲੇ ਅਗਰ ਸਾਡੇ ਕੋਲੋਂ ਕਾਇਦੇ ਦੇ ਨਾਲ ਗਾਈਡੈਂਸ ਲੈ ਕੇ, ਕੁਝ ਅਸੀਂ ਮੈਡੀਸਨ ਦਾ ਸਹਾਰਾ ਲਾਂਗੇ, ਕੁਝ ਉਹਨਾਂ ਨੂੰ ਘਰ ਦੀਆਂ ਚੀਜ਼ਾਂ ਦੱਸਾਂਗੇ, ਅਗਰ ਉਸ ਤਰੀਕੇ ਨਾਲ ਅਗਰ ਤੁਸੀਂ ਬਾਅਦ ਚ ਬੱਚਾ ਜਿਹੜਾ ਉਹ ਕਨਸੀਵ ਕਰਾਉਂਦੇ ਹੋ, ਤੇ ਸਾਰੀ ਉਮਰ ਮੈਂ ਦਾਅਵਾ ਕਰਦਾ ਕਿ ਉਸ ਬੱਚੇ ਦੀ ਸਿਰ ਤੱਕ ਦਰਦ ਨਹੀਂ ਹੋਏਗੀ, ਇੰਨਾ healthy ਬੱਚਾ ਆਏਗਾ। ਤੇ ਡਾਕਟਰ ਬੱਚਾ ਹੁੰਦੇ ਹੀ ਤੁਹਾਨੂੰ ਕਹੇਗਾ ਇਹਨੂੰ ਘਰੇ ਲੈ ਜਾਓ, ਕਿਸੇ ਨਰਸਰੀ 'ਚ ਰੱਖਣ ਦੀ ਲੋੜ ਨਹੀਂ ਹੈਗੀ। ਜਿਹੜਾ ਤੁਸੀਂ ਇੰਨਾ ਪੈਸਾ ਉੱਥੇ ਗੁੱਲ ਕਰਨਾ, ਉਹ ਤੁਸੀਂ ਆਪਣੀ ਪਹਿਲੇ ਪਲੈਨਿੰਗ ਦੇ ਵਿੱਚ ਲਾਓ, ਥੋੜਾ ਬਹੁਤ ਉਹਦਾ ਕੁਝ ਹਿੱਸਾ ਆਪਣੀ healthy ਡਾਈਟ ਤੇ ਲਾਓ, ਸਾਡੇ ਕੋਲੋਂ ਕੁਝ ਲਓ ਜੋ ਅਸੀਂ ਦੇ ਸਕਦੇ ਹਾਂ, ਅਸੀਂ ਫ੍ਰੀ ਦੀ ਸਲਾਹ ਵੀ ਦਿਆਂਗੇ ਤੁਹਾਨੂੰ, ਜੋ ਜ਼ਰੂਰਤ ਹੋਏਗੀ, ਰਿਕੁਆਇਰਮੈਂਟ ਹੋਏਗੀ, ਤੁਹਾਨੂੰ ਉਹ ਵੀ ਦੱਸਾਂਗੇ। ਗਰਭ ਸੰਸਕਾਰ ਪੂਰਾ ਕਰਵਾਵਾਂਗੇ,
ਇਸ ਤਾਂ ਸਾਨੂੰ ਤਾਂ ਫ੍ਰੀ ਵਾਲੀ ਚਾਹੀਦਾ ਜੀ।
ਫ੍ਰੀ ਵਾਲੇ ਵੀ ਦੱਸਾਂਗੇ। ਬੱਚਾ ਆਏਗਾ ਬਿਲਕੁਲ ਇੱਕਦਮ healthy, ਸਾਰੀ ਉਮਰ ਉਹ ਬੱਚਾ ਕਦੇ ਸ਼ਿਕਾਇਤ ਨਹੀਂ ਕਰੇਗਾ ਔਰ ਨਰਸਰੀ 'ਚ ਨਹੀਂ ਜਾਣਾ ਪਏਗਾ। ਜਾਣੀ ਨਰਸਰੀ 'ਚ ਗਿਆ, ਇਹਦਾ ਮਤਲਬ ਕੀ ਹੋਇਆ? ਮਤਲਬ ਕਮਜ਼ੋਰ ਪੈਦਾ ਹੋਇਆ, ਤਾਂ ਸਾਰੀ ਉਮਰ ਕੀ ਹੋਏਗਾ?
ਬਿਮਾਰ ਹੈ।
ਕਮਜ਼ੋਰ ਰਹੇਗਾ। ਜੇ ਤੁਸੀਂ ਪਲੈਨਿੰਗ ਨਹੀਂ ਕਰਦੇ, ਅੱਜ ਸਮਾਜ 'ਚ ਤੁਸੀਂ ਦੇਖ ਰਹੇ ਹੋ ਕੋਈ ਲੰਗੜਾ ਪੈਦਾ ਹੋ ਰਿਹਾ, ਕੋਈ ਦਿਮਾਗ ਤੋਂ ਹੀਣਾ ਹੋ ਰਿਹਾ, ਕੋਈ ਕਿਸੇ ਦਾ ਅੰਗ ਪੂਰਾ ਵਧੀਆ ਕੰਮ ਨਹੀਂ ਕਰ ਰਿਹਾ। ਇਹਦੇ ਪਿੱਛੇ ਕਾਰਨ ਕੀ ਹੈ? ਬੱਚੇ ਜਿਹੜੀਆਂ ਸ਼ੁਰੂਆਤ 'ਚ ਗਲਤੀਆਂ ਕਰਦੇ ਆ, ਵਹਿਬਤਾਂ ਕਰਦੇ ਆ, ਹੱਥਰਸੀ ਜ਼ਿਆਦਾ ਕਰਦੇ ਆ, ਵੀਰਜ ਦਾ ਨਾਸ਼ ਬਹੁਤ ਕਰਦੇ ਆ, ਜਾਂ ਲੜਕੀਆਂ ਨੇ ਉਹ ਮੈਰਿਜ ਤੋਂ ਪਹਿਲੇ ਪਤਾ ਨਹੀਂ ਕਿੰਨੀ ਵਾਰੀ ਰਿਲੇਸ਼ਨ ਬਣਾ ਚੁੱਕੀਆਂ ਹੁੰਦੀਆਂ, ਕਿੰਨੀ ਵਾਰੀ ਉਹਨਾਂ ਨੇ ਬੱਚਾ ਕਨਸੀਵ ਹੋਇਆ ਹੁੰਦਾ ਤੇ ਉਹਨਾਂ ਨੇ ਉਹ ਪਿਲ ਪੁੱਲ ਖਾ ਕੇ ਤੇ ਉਹ ਬੱਚੇ ਜਿਹੜੇ ਡਿਗਾਏ ਹੁੰਦੇ ਨੇ ਜਾਂ ਆਪਣੀ ਸਫਾਈ ਕਰਾਈ ਹੁੰਦੀ। ਉਹਦੇ ਕਰਕੇ ਕੀ ਹੁੰਦਾ? ਬੱਚੇਦਾਨੀ ਬਹੁਤ ਕਮਜ਼ੋਰ ਹੋਈ ਹੁੰਦੀ ਹੈ, ਇੱਧਰੋਂ ਬੰਦੇ ਦਾ ਸਪਰਮ ਸ਼ੁਕਰਾਣੂ ਉਹ ਕਮਜ਼ੋਰ ਹੋਏ ਹੁੰਦੇ ਆ। ਦੋਨਾਂ ਨੂੰ ਮੈਰਿਜ ਹੋਣ ਤੋਂ ਬਾਅਦ 3 ਮਹੀਨੇ ਇਹ ਪਲੈਨਿੰਗ ਉਹਨਾਂ ਨੂੰ ਕਰਨੀ ਹੀ ਚਾਹੀਦੀ ਹੈ, ਡੈਫੀਨੇਟ ਕਰਨੀ ਚਾਹੀਦੀ ਹੈ, ਤਾਂ ਕਿ ਸਾਡਾ ਸਮਾਜ ਜਿਹੜਾ ਉਹ ਸਵਸਥ ਬੱਚੇ ਸਾਡੇ ਸਮਾਜ 'ਚ ਪੈਦਾ ਹੋਣ, ਸਾਡਾ ਸਮਾਜ ਜਿਹੜਾ ਸਵਸਥ ਹੋਵੇ, ਸਹੀ ਥਿੰਕਿੰਗ ਦੇ ਮਾਲਕ ਬੱਚੇ ਆਉਣ ਤੇ ਸਾਰੀ ਉਮਰ ਬਿਨਾਂ ਰੋਗਾਂ ਤੋਂ ਜਿਹੜੀ ਆਪਣੀ ਜ਼ਿੰਦਗੀ ਬਤੀਤ ਕਰਨ। ਇਸ ਤਰ੍ਹਾਂ ਦੀ ਪਲੈਨਿੰਗ ਵਾਸਤੇ ਮੈਂ ਵਾਰ-ਵਾਰ ਕਹਿ ਰਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਪਲੈਨਿੰਗ ਲੈਣ ਦੇ ਲਈ 3 ਮਹੀਨੇ ਪਹਿਲੇ ਮੈਰਿਜ ਤੋਂ ਬਾਅਦ, ਬੱਚਾ ਲੈਣ ਤੋਂ 3 ਮਹੀਨੇ ਪਹਿਲੇ ਸਾਡੇ ਕੋਲ ਆ ਕੇ ਪੂਰੀ ਪਲੈਨਿੰਗ ਦੇ ਨਾਲ ਗੱਲ ਕਰੋ ਸਾਡੇ ਨਾਲ, ਅਸੀਂ ਤੁਹਾਨੂੰ ਇਹ ਸਾਰੀ ਗਾਈਡੈਂਸ ਦਿਆਂਗੇ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇ ਲਈ। ਇੱਕ ਵਾਰ ਮੁੜ ਤੋਂ ਅਸੀਂ ਮੈਮ ਹਰਮੀਤ ਨਾਲ ਜੁੜਦੇ ਹਾਂ। ਜੀ ਮੈਮ, ਡਾਕਟਰ ਸਾਹਿਬ ਨੇ ਤੇ ਜਿਹੜਾ ਦਾੜੀ ਵਾਲਾ ਸੱਕ ਵਾਲਾ ਨੁਸਖਾ ਫਾਰਮੂਲਾ ਸਮਝਾਤਾ ਤੁਸੀਂ, ਇਹ ਕੀ ਹੈ ਜੀ, ਇਹ ਕੀ ਚੀਜ਼ ਹੈ, ਇਹ ਕੀ ਚੀਜ਼ ਹੈ ਜੀ? ਫਿਰ ਇਸ ਬਾਬਤ ਤਾਂ ਤੁਸੀਂ ਦੱਸਤਾ, ਬੀਜਾਂ ਦੇ ਬਾਬਤ ਸਾਨੂੰ ਦੱਸ ਦਿਓ ਬੀਜ ਖਾਣੇ ਕਿਵੇਂ ਨੇ।
ਸਰ, ਇਹ ਅਸੀਂ ਰੱਖੀ ਹੈ ਅਸ਼ੋਕ ਛਲ, ਅਸ਼ੋਕ ਛਲ ਤੇ ਦਾਲਚੀਨੀ। ਤੇ ਇਹ ਅਗਰ ਅਸੀਂ ਲੈ ਰਹੇ ਹਾਂ ਤਾਂ ਸਾਡੀ ਐਗ ਕੁਆਲਿਟੀ ਜਿਹੜੀ ਹੈ, ਫੀਮੇਲ ਦੀ ਐਗ ਕੁਆਲਿਟੀ ਔਰ ਮੇਲ ਦਾ ਜਿਹੜਾ ਸਪਰਮ ਕਾਊਂਟ ਹੈ, ਉਹ ਪ੍ਰੋਪਰ ਹੋਏਗਾ, ਪੂਰਾ ਇਨਹੈਂਸ ਹੋ ਕੇ ਹੋਏਗਾ, ਉਹਨਾਂ ਦੀ ਕੁਆਲਿਟੀ ਅੱਛੀ ਹੋਏਗੀ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਹੀ ਅਸੀਂ ਯੂਜ਼ ਨਹੀਂ ਕਰਨਾ। ਇਹਦੇ ਤਾਂ ਅਸੀਂ ਪਿਛਲੇ ਫਾਰਮੂਲਾ ਦੇ ਵਿੱਚ ਬਹੁਤ ਦੱਸਿਆ ਹੈ ਕਿ ਦਾਲਚੀਨੀ ਦਾ ਤੁਸੀਂ ਚਾਹ ਬਣਾ ਕੇ ਪੀ ਸਕਦੇ ਹੋ, ਇਸ ਨੂੰ ਪਾਣੀ 'ਚ ਉਬਾਲ ਕੇ ਲੈ ਸਕਦੇ ਹੋ। ਸੇਮ ਹੇਅਰ ਇੱਧਰ ਦੋਨਾਂ ਚੀਜ਼ਾਂ ਨੂੰ, ਜਿਵੇਂ ਅਸ਼ੋਕ ਛਲ ਤੇ ਦਾਲਚੀਨੀ, ਦੋਨਾਂ ਨੂੰ ਥੋੜ੍ਹੀ ਥੋੜ੍ਹੀ ਕੁਆਂਟੀਟੀ ਦੇ ਵਿੱਚ ਮਿਕਸ ਕਰਕੇ ਅਸੀਂ ਇਹਦਾ ਕਾੜਾ ਬਣਾ ਕੇ ਲੈ ਸਕਦੇ ਹਾਂ। ਤੇ ਜੇ ਸਰ ਸਾਡੇ ਕੋਲ ਟਾਈਮ ਨਹੀਂ ਹੈਗਾ, ਦੇਖਿਆ ਇਹ ਗਿਆ ਕਿ ਅੱਜ ਦੇ ਟਾਈਮ ਤੇ ਸਾਨੂੰ ਕਪਲ ਇਹ ਕਹਿੰਦੇ ਕਿ ਮੈਮ, ਸਾਡਾ ਲਾਈਫ ਬਿਜ਼ੀ ਹੈ, ਸਾਡਾ ਲਾਈਫ ਜਿਹੜਾ ਸ਼ਡਿਊਲ ਹੈ ਉਹ ਥੋੜ੍ਹਾ ਬਿਜ਼ੀ ਚੱਲ ਰਿਹਾ, ਤੇ ਅਸੀਂ ਇਹ ਕਾੜਾ ਵਗੈਰਾ ਬਣਾ ਕੇ ਨਹੀਂ ਲੈ ਸਕਦੇ। ਸਰ, ਉਹਨਾਂ ਦਾ ਵੀ ਅਸੀਂ ਇੱਕ ਬਹੁਤ ਸੌਖਾ ਹੱਲ ਕੀਤਾ ਹੈ। ਉਹਨਾਂ ਦੇ ਲਈ ਅਸੀਂ ਇਹੀ ਚੀਜ਼ਾਂ ਸੇਮ ਪਾਊਡਰ ਬਣਾ ਕੇ, ਇਹਨਾਂ ਨੂੰ ਇਹਨਾਂ ਦੇ ਐਕਸਟ੍ਰੈਕਟ ਕੱਢ ਕੇ, ਇਹਨਾਂ ਚੀਜ਼ਾਂ ਦੇ ਐਕਸਟ੍ਰੈਕਟ ਕੱਢ ਕੇ ਅਸੀਂ ਇਹ ਕੈਪਸੂਲ ਤਿਆਰ ਕਰ ਦਿੱਤੇ ਹੋਏ ਆ। ਸਰ, ਇਹ ਬਹੁਤ ਸੌਖਾ ਤਰੀਕਾ। ਇਹ ਜ਼ਰੂਰੀ ਨਹੀਂ ਕਿ ਸਾਡੇ ਤੋਂ ਇਹ ਕੈਪਸੂਲ ਲੈਣੇ ਹੈ। ਇਹ ਅਸੀਂ ਇਹਨਾਂ ਦੇ ਫਾਰਮੂਲਾ ਤੇ ਇੱਕ ਵੀਡੀਓ ਪਾਵਾਂਗੇ। ਇਹ ਕੈਪਸੂਲ ਇਹਨਾਂ ਚੀਜ਼ਾਂ ਦੇ ਘਰ ਪਾਊਡਰ ਤਿਆਰ, ਘਰ ਤਿਆਰ ਕਰਕੇ, ਇਹਨਾਂ ਨੂੰ ਸੁਕਾ ਕੇ, ਤਾਂ ਕਿ ਇਹਨਾਂ 'ਚ ਮੋਇਸਚਰਾਈਜ਼ਰ ਨਾ ਹੋਏ, ਤੇ ਖਾਲੀ ਕੈਪਸੂਲ ਬਾਹਰੋਂ ਲੈ ਕੇ, ਮਾਰਕੀਟ ਤੋਂ ਲੈ ਕੇ ਇਹ ਉਹਦੇ ਵਿੱਚ ਵੀ ਭਰ ਸਕਦੇ ਆ, ਫਿਲ ਕਰਕੇ।
ਜੀ ਫਿਰ ਤੁਸੀਂ ਪਾਊਡਰ, ਜਦੋਂ ਪਾਊਡਰ ਇੱਕ ਹੈਗਾ ਜੀ, ਫਿਰ ਕੈਪਸੂਲਾਂ ਦੀ ਕੀ ਲੋੜ ਹੈ ਜੀ ਮੈਮ?
ਸਰ, ਕੈਪਸੂਲ ਇਸ ਕਰਕੇ ਲੈਣਾ ਪੈਂਦਾ ਕਿ ਕਪਲ ਕਹਿ ਦਿੰਦੇ, ਮੈਮ ਸਾਨੂੰ ਪਾਊਡਰ ਲੈਣਾ ਔਖਾ ਲੱਗਦਾ ਹੈਗਾ, ਤਾਂ ਇਸ ਕਰਕੇ ਸਰ ਇਹ ਬਹੁਤ ਈਜ਼ੀ ਜਿਹਾ ਵੇ ਹੈ। ਡਿਊਟੀ ਤੇ ਜਾ ਰਹੇ, ਆਪਣੇ ਪਰਸ ਦੇ ਵਿੱਚ ਆਪਣੇ ਦੋ ਇਹ ਕੈਪਸੂਲ ਪਾਏ, ਡੇਲੀ ਦੇ ਦੋ ਕੈਪਸੂਲ ਲੈ ਲਏ, ਭਾਵੇਂ ਉਹ ਇੱਕ ਮਾਰਨਿੰਗ ਔਰ ਇੱਕ ਈਵਨਿੰਗ ਲੈ ਲੈਣ। ਸਰ, ਇਸ ਨੇ ਸਾਰੇ ਕਾੜਿਆਂ ਦਾ ਕੰਮ ਕਰ ਦੇਣਾ ਇਸ ਕੈਪਸੂਲ ਨੇ।
ਤੇ ਫਿਰ ਇਹ ਤਾਂ ਰਹੀ ਸਾਰੀ ਚੀਜ਼ ਜਿਹੜੀ ਤੁਸੀਂ ਦੱਸੀ ਹੈ ਕਿ ਕਿਸ ਤਰੀਕੇ ਨਾਲ ਕਰ ਸਕਦੇ ਹੋ, ਕੋਈ ਹੋਰ ਹੱਲ ਵੀ ਹੈਗਾ? ਕਿਉਂਕਿ ਜ਼ਿੰਦਗੀ ਬੜੀ ਫਾਸਟ ਹੈ, ਕੈਪਸੂਲ ਹੋਰ ਕੋਈ ਤੁਹਾਡੇ ਤੁਸੀਂ ਦੱਸ ਰਹੇ ਸੀ ਕਿ ਇੱਕ ਤੁਸੀਂ ਨੁਸਖਾ ਫਾਰਮੂਲਾ ਖੁਦ ਡਾਕਟਰ ਸਾਹਿਬ ਨੇ ਤਿਆਰ ਕੀਤਾ ਹੋਇਆ, ਉਹ ਕਿਹੜਾ ਨੁਸਖਾ ਹੈ ਜੀ?
ਸਰ, ਹੁਣੇ ਤੁਸੀਂ ਡਾਕਟਰ ਸਾਹਿਬ ਨੂੰ ਇੱਕ ਸਵਾਲ ਕੀਤਾ ਸੀਗਾ ਬਈ ਗਰਭਾਸ਼ਯ ਸੰਸਕਾਰ ਵਾਲਾ। ਮੈਂ ਇੱਕ ਕਾਉਂਸਲਿੰਗ ਦੇਵਾਂਗੀ ਕਿ ਇਹਦੇ ਵਿੱਚ ਜਿਸ ਤਰ੍ਹਾਂ ਕਿ ਹੁਣ ਅਸੀਂ ਇੱਕ ਐਗਜ਼ਾਮਪਲ ਲੈ ਲਈਏ ਛੋਟਾ ਜਿਹਾ, ਮੈਰਿਜ ਹੁੰਦੀ ਹੈ ਤਾਂ ਅਸੀਂ ਗਰਭਾਸ਼ਯ ਨੂੰ ਅਗਰ ਇਹ ਦੇਖੀਏ ਵੀ ਇਹ ਇੱਕ ਕੱਚਾ ਘੜਾ ਹੈ, ਪੱਕਿਆ ਨਹੀਂ ਹੈ, ਕਿਉਂਕਿ ਉਸ ਤੋਂ ਬਾਅਦ ਹੀ ਮੇਲ ਔਰ ਫੀਮੇਲ ਨੇ ਰਿਲੇਸ਼ਨ ਬਣਾਉਣਾ, ਉਸ ਤੋਂ ਬਾਅਦ ਹੀ ਇਹਦੇ ਫੰਕਸ਼ਨ ਸਟਾਰਟ ਹੁੰਦੇ ਆ। ਕੱਚੇ ਘੜੇ ਦੇ ਵਿੱਚ ਪਾਣੀ ਪਾਵਾਂਗੇ, ਅਗਰ ਘੜਾ ਪਕਾਇਆ ਨਹੀਂ ਹੈ ਅਸੀਂ, ਕੱਚੇ ਘੜੇ 'ਚ ਪਾਣੀ ਪਾਵਾਂਗੇ ਤਾਂ ਫੁੱਟਣਾ ਹੀ ਹੈ ਸਰ। ਤੇ ਸਿਮਿਲਰਲੀ ਇਸੇ ਤਰ੍ਹਾਂ ਹੀ ਅਗਰ ਅਸੀਂ ਯੂਟਰਸ ਨੂੰ ਅਸੀਂ ਪਾਵਰ ਨਹੀਂ ਦਿੰਦੇਗੇ, ਮੀਨ ਸਾਡੀ ਡਾਈਟ ਔਰ ਲਾਈਫਸਟਾਈਲ ਅੱਛਾ ਨਹੀਂ ਹੈ, ਤਾਂ ਉਹ ਇਸੇ ਕਰਕੇ ਐਗ ਸਾਡੇ ਰਪਚਰ ਨਹੀਂ ਹੋ ਰਿਹਾ। ਤੇ ਜੇ ਉਹ ਰਪਚਰ ਹੋ ਜਾਂਦਾ ਹੈ ਸਰ, ਤੇ ਉਸ ਤੋਂ ਬਾਅਦ ਮਿਸਕੈਰੇਜ ਦੇ ਚਾਂਸਸ ਬਹੁਤ ਜ਼ਿਆਦਾ ਬਣਦੇ ਆ। ਤਾਂ ਇਸ ਕਰਕੇ ਸਾਨੂੰ ਉਸ ਘੜੇ ਨੂੰ, ਲਾਈਕ ਯੂਟਰਸ ਨੂੰ ਔਰ ਘੜੇ ਨੂੰ ਪਕਾਉਣਾ ਬਹੁਤ ਜ਼ਰੂਰੀ ਹੈ। ਔਰ ਅਸੀਂ ਜਿਹੜੀ ਹੁਣੇ ਗੱਲ ਕੀਤੀ, ਡਿਸਕਸ਼ਨਸ ਕੀਤੀਆਂ, ਅਗਰ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ, it means ਅਸੀਂ ਆਪਣੇ ਯੂਟਰਸ ਨੂੰ ਪਕਾ ਰਹੇ ਹਾਂ, ਫਿਰ ਅਸੀਂ ਇੱਦਾਂ ਦੇ ਚਾਂਸਸ ਲੈ ਰਹੇ ਹਾਂ। ਤੇ ਹੁਣ ਤੁਸੀਂ ਜਿਵੇਂ ਗੱਲ ਕੀਤੀ ਕਿ ਸਰ ਮੈਡਮ ਤੁਹਾਡੇ ਕੋਲ ਫਾਰਮੂਲਾਜ਼ ਕੀ ਹੈਗੇ ਆ, ਅਸੀਂ ਇਹਨਾਂ ਫਾਰਮੂਲਾਜ਼ ਦੇ ਸੇਮ ਐਸੇ ਤਰੀਕੇ ਇਹ ਸੌਭਾਗਿਆ ਕੈਪਸੂਲ ਤਿਆਰ ਕੀਤੇ ਹੈ।
ਅੱਛਾ, ਨਾਮ ਵੀ ਸੌਭਾਗਿਆ ਰੱਖਿਆ ਤੁਸੀਂ।
ਅਸੀਂ ਇਹਦਾ ਨਾਮ ਹੀ ਸਰ ਸੌਭਾਗਿਆ ਰੱਖਿਆ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਕੋਲ ਲਓ, ਅਸੀਂ ਤਾਂ ਇਹ ਕਹਿੰਦੇ ਕਿ ਸੌਭਾਗਿਆ ਆਪਦਾ ਘਰੋਂ ਹੀ ਲੱਭੋ।
ਆਪਦੇ ਘਰ ਤੁਸੀਂ ਆਪਦਾ ਸੁਭਾਗਿਆ ਆਪ ਬਣਾਓ, ਆਪਦੇ ਘਰ ਹੀ ਤਿਆਰ ਕਰੋ।
ਆਪਣਾ ਸੁਭਾਗਿਆ ਆਪ ਬਣਾਓ।
ਪਰ ਫਿਰ ਵੀ ਅਗਰ ਤੁਸੀਂ ਮੰਗਾਉਣਾ ਚਾਹੁੰਦੇ ਹੋ ਤਾਂ we are here to assist you, but priority ਮੈਂ ਇਹ ਦੇਵਾਂਗੀ ਕਿ ਆਪਣੇ ਘਰ ਹੀ ਤੁਸੀਂ ਇਹਨਾਂ ਚੀਜ਼ਾਂ ਦੇ ਸੋਲੂਸ਼ਨ ਕੱਢੋ। ਸੇਮ ਇਸੇ ਤਰ੍ਹਾਂ ਸਰ ਇਹ ਰਜਨੀ ਕੈਪਸੂਲ ਹੈਗੇ ਆ। ਇਹ ਅਸੀਂ ਕਿਸ ਤਰ੍ਹਾਂ ਬਣਾਏ ਰਜਨੀ ਕੈਪਸੂਲ ਵੀ ਇਹਨਾਂ ਸੇਮ ਇਹਨਾਂ ਚੀਜ਼ਾਂ ਦੇ ਹੋਰ ਚੰਦਰਾ 14 15 ਜੜੀ ਬੂਟੀਆਂ ਪਾ ਕੇ।
ਇਸੇ ਤਰ੍ਹਾਂ ਦੀਆਂ।
ਹਾਂ, ਇਸੇ ਤਰ੍ਹਾਂ ਦੀਆਂ ਹੀ। ਉਹਦੇ ਵਿੱਚ ਸਰ ਕੁਝ ਮੈਡੀਸਿਨਸ ਵੀ ਪੈਂਦੀਆਂ। ਇਹਨਾਂ ਸਾਰੀਆਂ ਜੜੀ ਬੂਟੀਆਂ ਤੇ ਮੈਡੀਸਿਨਸ ਨੂੰ ਅਸੀਂ ਕੰਪਾਊਂਡ ਕਰਕੇ, ਇਹਨਾਂ ਨੂੰ ਮਿਕਸ ਕਰਕੇ ਇਹ ਰਜਨੀ ਟੈਬਲੇਟਸ ਤਿਆਰ ਕੀਤੀਆਂ। ਇਹਦੇ ਫਾਇਦੇ ਸਰ ਸਿਸਟ ਦੇ ਵਿੱਚ ਜ਼ਬਰਦਸਤ ਹੈ। ਕਿਸੇ ਵੀ ਤਰ੍ਹਾਂ ਦੀ ਸਿਸਟ ਹੈਗੀ, ਫਾਈਬਰਾਇਡ ਹੈ, ਭਾਵੇਂ ਉਹ ਚਾਕਲੇਟ ਸਿਸਟ ਵੀ ਹੈ, ਜਿਹੜੀ ਕਿ ਐਲੋਪੈਥੀ ਡਾਕਟਰਸ ਕਹਿ ਦਿੰਦੇ ਕਿ ਇਹ ਬਹੁਤ ਕੰਪਲੈਕਸ ਹੈ ਜੀ, ਇਹ ਲੈਪਰੋਸਕੋਪੀ ਕਰਨੀ ਪਏਗੀ। ਸਰ, ਅਸੀਂ ਆਲਰੇਡੀ ਐਕਸਪੀਰੀਅੰਸ ਕਰ ਚੁੱਕੇ ਹੈਗੇ ਆ ਤੇ ਜਿਹੜੇ ਪੇਸ਼ੈਂਟ ਲੈਪਰੋਸਕੋਪੀ ਲਈ ਤਿਆਰ ਹੁੰਦੇ ਐਕਸੀਡੈਂਟਲੀ ਔਰ ਲੱਕਲੀ ਕਹੀਏ ਉਹਨਾਂ ਨੂੰ ਸਾਡੇ ਕੋਲ ਆ ਜਾਂਦੇ ਆ ਤੇ ਇਹੀ ਰਜਨੀ ਕੈਪਸੂਲ ਖਾ ਕੇ ਸਰ ਉਹਨਾਂ ਦੀ ਚਾਕਲੇਟ ਸਿਸਟ ਵੀ ਕਿਤੇ ਹੀ ਜਾਂਦੀ ਹੈ।
ਕੀ ਬਾਤ ਹੈ, ਕੀ ਬਾਤ ਹੈ। ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਬਸ ਲਾਸਟ ਦੇ ਵਿੱਚ ਸਾਨੂੰ ਇਹ ਦੱਸ ਦਿਓ ਵੀ ਜੇਕਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਤੁਹਾਨੂੰ ਮਿਲਣਾ ਹੋਵੇ ਤਾਂ ਕਿਵੇਂ ਮਿਲ ਸਕਦੇ ਆ?
ਸਰ, ਅਕਸਰ ਦਸੀਏ ਤਾਂ ਸਾਡਾ ਜਿਹੜਾ ਮੋਟਿਵ ਹੈ ਸਾਈਕੋਲੋਜੀਕਲੀ ਸਟਰੋਂਗ ਕਰਨਾ ਤੇ ਸਾਈਕੋਲੋਜੀਕਲੀ ਕਾਉਂਸਲ ਕਰਨਾ ਹੈ, ਬਟ ਫਿਰ ਵੀ ਅਸੀਂ ਇੱਥੇ ਬੈਠੇ ਹਾਂ ਸਾਰੇ ਤਰ੍ਹਾਂ ਦੀ ਸੇਵਾ ਲਈ। ਪ੍ਰਾਇਓਰਿਟੀ ਅਸੀਂ ਦੇਵਾਂਗੇ ਕਿ ਉਹ ਆਪਣੇ ਫਾਰਮੂਲਾਜ਼ ਘਰ ਹੀ ਬਣਾਉਣ। ਸੁਣਨ ਵਾਲੇ ਜੋ ਵੀ ਸਫਰਰਸ ਹੈਗੇ ਹੈ, ਉਸ ਤੋਂ ਬਾਅਦ ਵੀ ਉਹਨਾਂ ਨੂੰ ਕਿਤੇ ਪ੍ਰੋਬਲਮ ਆਉਂਦੀ ਹੈ ਤਾਂ ਸਰ ਅਸੀਂ ਮੋਹਾਲੀ ਬੈਠੇ ਹੈਗੇ ਆ, ਫੇਜ਼ 10 ਸੈਕਟਰ 64 SCF 61 ਹੈ। ਇੱਥੇ ਸਾਨੂੰ ਕੰਟੈਕਟ ਕਰਨ ਜਾਂ ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਨ। ਸਾਡੇ ਕੋਲ ਫਿਰ ਵੀ ਮੈਡੀਸਿਨ ਨਾ ਲੈਂਦੇ ਹੋਏ ਉਹ ਕਾਉਂਸਲਿੰਗ ਹੀ ਲੈਣ ਤੇ ਜ਼ਿਆਦਾ ਬੈਟਰ ਹੈ ਸਰ।
ਜੀ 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 ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬਹੁਤ ਛੋਟੇ ਛੋਟੀਆਂ ਗੱਲਾਂ ਦਾ ਘਰ ਦੇ ਵਿੱਚ ਧਿਆਨ ਰੱਖ ਕੇ ਆਪਣੇ ਘਰਾਂ ਦੇ ਵਿੱਚ ਕਿਲਕਾਰੀਆਂ ਦੀ ਜਿਹੜੀ ਗੂੰਜ ਹੈ ਉਹ ਪਵਾ ਸਕਦੇ ਹਾਂ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਹਮੇਸ਼ਾ ਦੀ ਤਰ੍ਹਾਂ ਅਗਰ ਆਉਂਦਾ ਹੈ ਤਾਂ ਤੁਸੀਂ ਉਹ ਨੰਬਰ ਦੇ ਉੱਤੇ, ਅਸੀਂ ਨੰਬਰ ਦਿੱਤਾ ਹੈ ਮੈਮ ਹਰਮੀਤ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰਾ ਮਸ਼ਵਰਾ, ਮੇਰੀ ਚੇਤਾਵਨੀ ਕਹਿ ਲਓ, ਮੇਰੀ ਗੁਜ਼ਾਰਿਸ਼ ਤੁਹਾਨੂੰ ਇਹ ਹੈ ਵੀ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਦੀ ਸਲਾਹ ਜਿਹੜੀ ਹੈ ਉਹ ਜ਼ਰੂਰ ਲੈ ਲਿਆ ਕਰੋ। ਧੰਨਵਾਦ।